ਲੈ ਅੱਜ ਤਾਂ ਚੰਗਾ ਹੀ ਦਿਨ ਚੜਿਆ, ਇਧਰੋਂ ਤਾਂ ਮੇਰਾ ਭਾਈ ਆਉਂਦਾ ਤੇ ਇਧਰੋਂ ਬੱਦਲ ਆਉਂਦਾ ਚੜਿਆ।
ਤਕੜੀ ਆਪਣੇ।
ਹਾਂ ਬਾਈ, ਹੋਰ ਠੀਕ ਹੈ?
ਠੀਕ ਆ, ਹਾਂ ਵਧੀਆ।
ਤੇ ਆਮਰੋਕ ਮੈਂ ਠੀਕ ਆ ਬਾਈ?
ਠੀਕ ਆ, ਹਾਂ ਸਾਰੇ ਠੀਕ ਹੈ, ਵਧੀਆ ਹਾਂ, ਸਾਰੇ ਠੀਕ ਹੈ।
ਝੋਨਾ ਝੋਨਾ ਕਿਵੇਂ ਆਪਣਾ? ਵਧੀਆ ਘਰੇ ਸਾਰੇ ਪਰਿਵਾਰ ਠੀਕ ਹੈ? ਚੱਲ ਵਧੀਆ। ਅਸਲੀ ਭਾਈ ਤਾਂ ਇਹ ਤਾਂ ਮੈਂ ਤੈਨੂੰ ਐਂ ਦੱਸਦੀ ਐ, ਤੂੰ ਤਾਂ ਗੁੱਸਾ ਜਿਹਾ ਕਰੇਂਗਾ ਵੀ ਮੇਰੀ ਭੈਣ ਨੇ ਕੀ ਕਰਿਆ।
ਹਾਂ, ਆ ਕਿਵੇਂ ਤੌੜੇ ਤੂੜੇ ਜੇ ਰੱਖੀ ਬੈਠੇ ਹੋ? ਅੱਛਾ। ਨਾ ਮੈਨੂੰ ਤਾਂ ਕਾਹਦਾ ਗੁੱਸਾ ਹੈ।
ਇਹ ਜਿਹੜਾ ਆਪਣਾ ਪੋਤਾ ਹੈਗਾ, ਉਹਦਾ ਵਿਆਹ ਕਰ ਲਿਆ।
ਹਾਂ।
ਪਤਾ ਕੀ ਹੈ, ਆਪਾਂ ਨੂੰ ਕੁੜੀ ਵਧੀਆ ਮਿਲ ਗਈ ਸੀ।
ਅੱਛਾ, ਚੋਰੀਓਂ ਹੀ ਵਿਆਹ ਲਿਆ, ਦੱਸੇ ਨਹੀਂ।
ਚੋਰ ਨੂੰ ਕੋਈ ਨਹੀਂ, ਤੇਰਾ ਮਾਨ ਤਾਨ ਕਰਾਂਗੇ, ਚੋਰੀ ਕਾਦੀ ਆ ਇਹ? ਤੇ ਉਹ ਤੁਰਤ ਜੇ ਕਹਿੰਦੇ ਕੁੜੀ ਆਪਾਂ ਨੂੰ ਵਧੀਆ ਮਿਲ ਗਈ ਸੀ ਘਰਾਣੇ ਘਰ ਦੀ, ਤੁਰਤ ਜੇ ਫਿਰ ਉਹਦੀ ਚੁੰਨੀ ਚੜਾਵਾ ਜੇ ਦੇਖਣ ਗਈ ਲਿਆਏ ਸੀ।
ਹਾਂ। ਅੱਛਾ। ਅੱਛਾ,
ਹਾਂ, ਤੇ ਮੈਂ ਮਾਰਦੀ ਆਵਾਜ਼, ਤੂੰ ਦੇਖੀ।
ਤੇ ਫੁੱਫੜ ਨੂੰ ਪੁੱਛੇ ਹੀ ਨਹੀਂ ਫਿਰ।
ਚੱਲ ਕੋਈ ਨਹੀਂ, ਫੁੱਫੜ ਨੂੰ ਗਾਹਾਂ ਪੁੱਛ ਲਾਂਗੇ ਜਦੋਂ ਪੋਤੇ ਦੇ ਮੁੰਡੇ ਵਿਆਹੇ।
ਹੈਂ? ਅੱਛਾ, ਚਲੋ ਮਰਜ਼ੀ ਹੈ ਭਾਈ ਤੁਹਾਡੀ।
ਆਹੋ ਰਾਣੀ,
ਹਾਂਜੀ ਮੰਮੀ।
ਆ ਤੁਹਾਡਾ ਫੁੱਫੜ ਆਇਆ ਬਾਹਰ ਆ ਪੁੱਤ। ਕੀ ਕਰਨ ਲੱਗ ਗਈ? ਆ ਗਈ
ਹਾਂ, ਸਤਿ ਸ਼੍ਰੀ ਅਕਾਲ ਫੁੱਫੜ।
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ।
ਹੂੰ, ਹੋਰ ਠੀਕ ਹੋ ਫੁੱਫੜ ਜੀ?
ਤੇ ਆ ਬਿੱਡ ਤਾਂ ਲਾ ਕੇ ਧਰ ਗਈ ਪੁੱਤ, ਸੇਵੀਆਂ ਤਾਂ ਬਿੱਡ ਲਾ ਗਈ ਸੀ, ਤੂੰ ਕੀ ਕਰਨ ਲੱਗ ਗਈ ਸੀ?
ਹਾਂ ਠੀਕ ਹੈ।
ਮੰਮੀ, ਮੈਂ ਆਟਾ ਲੈਣ ਲੱਗੀ ਸੀ ਕੱਪੜੇ ਛਾਣ ਕਰਕੇ ਨਾ।
ਤੂੰ ਐਂ ਕਰ, ਨਹੀਂ ਤਾਂ ਪੁੱਤ ਸਿਰ ਢੱਕ ਲਾ, ਨਹੀਂ ਪਾਣੀ ਦੇ ਤੇਰੇ ਫੁੱਫੜ ਨੂੰ।
ਠੀਕ ਹੈ ਮੰਮੀ।
ਆਹੋ, ਐਂ ਤਾਂ ਸਿਆਣੀ ਆ, ਗੱਲ ਮੰਨਦੀ ਆ।
ਅੱਛਾ।
ਹਾਂ, ਉਹ ਬੰਟੀ ਨੇ ਇਹੋ ਜਿਹਾ ਕੰਮ ਕਰਿਆ, ਕਹੇਗਾ ਉਹ ਲਿਆਂਦੀ ਉਹਨੂੰ ਜਮਾ ਆਨੇ ਦੀ ਅਕਲ ਨਹੀਂ ਭੋਰਾ ਵੀ, ਨਹੀਂ ਤਾਂ ਮੂਹਰੋਂ ਜਵਾਬ ਦਿੰਦੀ ਗੱਲਾਂ ਦੇ।
ਹਾਂ। ਅੱਛਾ। ਅੱਛਾ, ਵੱਡੀ ਨੂੰਹ ਤੇਰੀ?
ਹਾਂ, ਇਹ ਤਾਂ ਪੁੱਤ ਨੂੰ ਦੇਖ ਆਪਣੀ ਨੂੰ ਤੈਨੂੰ ਪਤਾ ਹੀ ਹੈ, ਗੱਲਾਂ ਦੇ ਨੇ ਤਾਂ ਦਿੰਦੇ ਜਵਾਬ ਮੂਹਰੋਂ, ਤੇ ਕੰਮ ਤੂੰ ਪੁੱਛ ਲਾ, ਕਹੂੰ ਮੈਨੂੰ ਤਾਂ ਆਉਂਦਾ ਹੀ ਨਹੀਂ ਕੋਈ।
ਅੱਛਾ। ਹਾਂ। ਅੱਛਾ। ਆਉਂਦਾ ਨਹੀਂ।
ਹਾਂ, ਮੁੜ ਕੇ ਐਂ ਜਵਾਬ ਦਿੰਦੇ, ਮੈਨੂੰ ਨੀ ਕੋਈ ਆਉਂਦਾ। ਤੇ ਆਹ ਦੇਖ ਕਿੱਡੀ ਸਿਆਣੀ, ਦੇਖ ਪਾਣੀ ਲੈ ਕੇ ਆ ਗਈ ਨਾ,
ਅੱਛਾ। ਹਾਂ
ਆ ਲਓ
ਅੱਧ ਬੋਲ ਆਈ ਉਹਦੇ।
ਹਾਂ, ਪੜ੍ਹੀ ਲਿਖੀ ਹੈ ਫਿਰ।
ਫੁੱਫੜ ਜੀ ਪਾਣੀ।
ਹਾਂ, ਨਾ ਬਾਕੀ ਸਿਰੇ ਊਂ ਵੀ ਕਰਾਣੇ ਘਰ ਦੀ ਧੀ ਆ ਇਹ।
ਅੱਛਾ, ਚਲੋ ਵਧੀਆ।
ਹਾਂ, ਤੇ ਬਹਿ ਜਾ ਫਿਰ, ਆ ਜਾ ਪੁੱਤ ਇੱਧਰ ਤੂੰ।
ਮੰਮੀ, ਮੈਂ ਆਟਾ ਗੁੰਨ ਲੈਣੀ ਆ ਮੈਂ ਫਿਰ ਹੈਂ, ਮੌਸਮ ਜਿਹਾ ਖਰਾਬ ਹੋਇਆ ਪਿਆ ਗਾ।
ਹਾਂ, ਤੂੰ ਆਟਾ ਗੁੰਨ, ਆਟਾ ਗੁੰਨ, ਮੈਂ ਤੈਨੂੰ ਅੱਜ ਆਪਾਂ ਗੱਲ ਕਰਦੇ ਹਾਂ ਨਾਲੇ ਮਾਮਾ ਧੀਆਂ।
ਠੀਕ ਹੈ।
ਹੂੰ।
ਹਾਂ
ਹੋਰ ਠੀਕ ਠਾਕ ਹੈ ਜੀ?
ਹਾਂ ਵਧੀਆ, ਤੂੰ ਦੱਸ ਬਈ।
ਚਲੋ ਵਧੀਆ, ਠੀਕ ਹੈ।
ਠੀਕ ਹੈ। ਹਾਂ, ਬਹੁਤ ਵਧੀਆ। ਜਾ ਮੈਨੂੰ ਕਹਿੰਦੀ ਅੱਜ।
ਚੱਲ ਮੈਂ ਤਾਂ ਸਹੀ ਮੌਕੇ ਤੇ ਆ ਗਿਆ ਅੱਜ, ਨਾ ਸੇਵੀਆਂ ਵੱਟਦੇ ਹੋ ਹੈ।
ਹਾਂ, ਹੋਰ
ਚੱਲ ਵਿਆਹ ਮੁੰਡੇ ਦੇ ਉੱਤੇ ਚੁੰਨੀ ਚੜਾਵੇ ਤੇ ਤਾਂ ਨਹੀਂ ਸੱਦਿਆ ਫੁੱਫੜ ਨੂੰ, ਚੱਲ ਅੱਜ ਸੇਵੀਆਂ ਸੂਵੀਆਂ ਖਾ ਕੇ ਜਾਵਾਂਗੇ।
ਚੱਲ ਕੋਈ ਨਹੀਂ, ਇਹ ਤਾਂ ਅੰਨੇ ਨਾ ਮਾਰ ਤੂੰ, ਕੋਈ ਨਹੀਂ, ਐਂ ਤਾਂ ਮੇਰਾ ਮੂੰਹ ਨੀਵਾਂ ਹੀ ਆ ਇਸ ਗੱਲੋਂ ਤਾਂ।
ਅੱਛਾ। ਹਾਂ।
ਪਰ
ਮੰਮੀ, ਆਪਾਂ ਫਿਰ ਪਕੌੜੇ ਵੀ ਕੱਢ ਹੀ ਲਵਾਂਗੇ ਹੁਣ, ਫੁੱਫੜ ਜੀ ਮਸਾਂ ਆਏ ਹੈਗੇ।
ਹਾਂ ਪੁੱਤੋ, ਮੈਂ ਤਾਂ ਗੱਲਾਂ 'ਚ ਰਹਿ ਗਈ ਸੱਧਰ। ਮੈਂ ਤੈਨੂੰ ਐਂ ਕਹਿੰਦੀ ਸੀ, ਪਕੌੜੇ ਕੱਢ ਰਹੇ ਨੀ ਪੁੱਤ ਤੂੰ?
ਹਾਂ, ਕੱਢ ਲਓ ਮੰਮੀ।
ਐਂ ਤਾਂ ਸਿਆਣੀ ਐ, ਜਾਣਦੀ ਐ ਸਾਰਾ ਕੁਛ।
ਹਾਂ।
ਐਂ ਕਰਾਂਗੇ ਪੁੱਤ, ਨਹੀਂ ਤਾਂ ਆਪਾਂ ਪਕੌੜੇ ਕੱਢ ਲਾਂਗੇ, ਨਹੀਂ ਵੱਟ ਲਾਂਗੇ ਸੇਵੀਆਂ।
ਹਾਂਜੀ।
ਆਹ ਦੇਖ ਲੈ ਭਾਈ, ਵੱਡੇ ਨੇ ਤਾਂ ਕਰਾਇਆ ਸੀ ਆਪਦੀ ਮਰਜ਼ੀ ਨਾਲ ਵਿਆਹ, ਤੇ ਛੋਟਾ ਦੇਖਣ ਵਾਲੇ ਬਾਹਰ ਪੜਦਾ ਸੀ, ਉਹਨੇ ਇਹੋ ਜਿਹਾ ਕੰਮ ਕਰਿਆ ਨਹੀਂ।
ਹਾਂ। ਅੱਛਾ। ਹੂੰ।
ਵੱਡੇ ਨੇ ਤਾਂ ਮੂੰਹ ਨੀਵਾਂ ਕਰਾਤਾ ਮੇਰਾ ਪਿੰਡ ਦੇ ਵਿੱਚ, ਤੇ ਛੋਟੇ ਨੇ ਵਧੀਆ ਮੇਰਾ ਨਾਂ ਕੱਢਤਾ।
ਹੂੰ।
ਨਾਲੇ ਐਡੀ ਸਿਆਣੀ ਕੁੜੀ ਆ ਇਹ, ਕੰਮ ਜਿਹੜਾ ਮਰਜ਼ੀ ਪੁੱਛ ਲਾ ਉਹੀ ਕਰ ਦਿੰਦੀ ਐ, ਉਹਦੀ ਕਰ ਦੂਗੀ ਮਿੰਟ।
ਅੱਛਾ। ਹੂੰ।
ਹਾਂ ਮੰਮੀ, ਹਾਂ ਮੰਮੀ ਕਹਿੰਦੀ ਐ, ਤੇ ਉਹ ਪੈਂਦੀ ਐ ਮੈਨੂੰ ਪਾੜ ਪਾੜ ਕੇ।
ਅੱਛਾ।
ਲੈ ਹੁਣ ਜੇ
ਛੋਟਾ ਤਾਂ ਪਹਿਲਾਂ ਤੋਂ ਹੀ ਐਂ ਲੱਗਦਾ ਸੀ ਸਿਆਣਾ ਬੀਬਾ ਬੰਦਾ।
ਨਾ ਉਹ ਤਾਂ ਬਹੁਤ ਸਿਆਣਾ ਭਾਈ, ਉਹ ਤਾਂ ਮੁੰਡਾ ਬਹੁਤ ਸਿਆਣਾ, ਉਹਦਾ ਤਾਂ ਕੋਈ ਨਾਂ ਹੀ ਨਹੀਂ ਬਸ। ਤੇ ਹੁਣ ਸੇਵੀਆਂ ਵੱਟੇਂਗੀ ਪੁੱਤ ਤੂੰ?
ਹਾਂ ਮੰਮੀ।
ਹੋਰ
ਮੈਂ ਐਂ ਕਹਿੰਦੀ ਸੀਗੀ ਪਕੌੜੇ ਕੱਢ ਲੇਂਗੀ ਪੁੱਤ?
ਹਾਂ ਕੱਢ ਦੂੰ ਮੰਮੀ, ਪਹਿਲਾਂ ਮੈਂ ਕਿਹਾ ਸੇਵੀਆਂ ਹੀ ਵੱਟਦਾ ਬਸ, ਦੋ ਹੀ ਕੀ ਆ, ਵਾਲੀਆਂ ਨਹੀਂ।
ਮੈਂ ਐਂ ਕਹਿੰਦੀ ਸੀ, ਮੈਨੂੰ ਤਾਂ ਫੁੱਫੜ ਆ ਰਿਹਾ ਸੀ ਹੈਂ, ਨਾ ਤੇ ਚਾਹ ਬਣਾ ਲੈਂਦੀ ਨਾ ਪਕੌੜੇ ਕੱਢ ਲੈਂਦੀ।
ਹਾਂ ਮੰਮੀ। ਹਾਂ ਮੰਮੀ, ਬਸ ਆਹ ਵੱਟ ਕੇ ਨਾ ਮੈਂ ਦਸ ਮਿੰਟ ਨਹੀਂ ਲਾਊਂ, ਦਸ ਮਿੰਟਾਂ 'ਚ ਵੱਟ ਦੂੰਗੀ।
ਹੋਰ ਅਹ ਚੁੰਨੀ ਚੜਾਵੇ ਜੇ ਤਾਂ ਸਰਦਾ ਨਹੀਂ ਫੁੱਫੜ ਦਾ ਤਾਂ ਸੇਵੀਆਂ ਸੂਵੀਆਂ ਖਾ ਕੇ ਜਾਊਂਗਾ।
ਤੂੰ ਇਹ ਤਾਂ ਲਾਂਭੇ ਨਾ ਦੇ ਭਾਈ, ਪਤਾ ਕੀ ਐ, ਉਹ ਤੁਰਤ ਜੇ ਕੋਈ ਆ ਗਿਆ ਵਿਚੋਲਾ ਤੇ ਮੈਨੂੰ ਕਹਿੰਦਾ ਐਂ ਕਰਕੇ ਵੀ ਕੁੜੀ ਆ ਬਾਹਲੀ ਸਿਆਣੀ।
ਹਾਂ। ਅੱਛਾ।
ਮੈਂ ਤਾਂ ਭਾਈ ਸਾਰੀਆਂ ਗੱਲਾਂ ਠੋਕਰ ਕੇ ਲਈਆਂ, ਮੈਂ ਤਾਂ ਝੂਠ ਨਹੀਂ ਮਾਰਦੀ।
ਹਾਂ। ਹੂੰ
ਮੈਂ ਕਿਹਾ ਵੀ ਇੱਕ ਤਾਂ ਜਦੋਂ ਕੋਈ ਆਵੇ ਉਹਦੀ ਇੱਜ਼ਤ ਕਰਨੀ ਆਏ ਬੰਦੇ ਦੀ ਹੈਂ, ਤੇ ਘਰੇ ਬਈ ਕੰਮ ਧੰਦਾ ਕਰਨਾ ਤੇ ਵੀ ਐਂ ਪਤਾ ਲੱਗੇ ਵੀ ਹਾਂ ਨੂੰਹ ਆਈ ਵੀ ਆ ਘਰੇ।
ਹੂੰ ਉਹ ਤਾਂ ਪਤਾ ਲੱਗਦਾ ਹੀ ਹੈ।
ਤੇ ਉਹ ਹਾਂ
ਨ- ਹੁਣ ਤਾਂ ਨਵੇਂ ਜ਼ਮਾਨੇ ਦੀਆਂ ਮਸ਼ੀਨਾਂ ਤੋਂ ਬਟਾ ਲਓ ਜੀ, ਆ ਫੀਟਰ ਜੇ ਵਾਲੇ ਆਉਂਦੇ ਆ ਉਹ ਤੋਂ ਬਟਾ ਲਓ ਜੀ। ਆਹ ਦੇਖ ਆਹ ਤੌੜੇ ਵਾਲੀਆਂ ਸੇਵੀਆਂ ਨੇ ਤਾਕਤ ਵਾਲੀਆਂ ਹੁੰਦੀਆਂ ਹੈ, ਹੱਥੀਂ ਸੇਵੀਆਂ।
ਹਾਂ ਤੇ ਜਾਣਦੀ ਐ।
ਅੱਜ ਕੱਲ੍ਹ ਕੁੜੀਆਂ ਕਿੱਥੇ ਆਹ ਕੰਮ ਕਰਦੀਆਂ।
ਤੇ ਅੱਛਾ ਉਹ ਕੀ ਕਰਦੀ ਐ ਲਾਲਾ ਉੱਥੇ ਪਈ ਏਸੀ 'ਚ।
ਹੂੰ ਹੂੰ
ਤੇ ਇਹਨੂੰ ਮੈਂ ਕਿਹਾ, ਮੈਂ ਕਿਹਾ ਪੁੱਤ ਤੂੰ ਵੀ ਪੈ ਜਾ ਕਰ। ਕਹਿੰਦੀ ਨਾ ਮੰਮੀ ਮੈਂ ਤਾਂ ਜਿੱਥੇ ਤੂੰ ਬੈਠੀ ਮੈਂ ਤਾਂ ਉੱਥੇ ਹੀ ਬੈਠੂੰਗੀ।
ਹੂੰ ਉੱਥੇ ਬੈਠੇ।
ਫਿਰ ਮੈਂ ਕਿਵੇਂ ਮਾੜੀ ਕਹਿ ਦਿਆਂ ਇਹਨੂੰ?
ਹੂੰ
ਹੁਣ ਲੈ ਉੱਥੇ ਏਸੀ 'ਚ ਬੈਠੀ ਉਹ ਆਉਂਦੀ ਹੈ ਕਿਤੇ?
ਹੂੰ
ਬੰਟੀ ਆਵੇ ਤਾਂ ਮੈਂ ਉਹਨੂੰ ਕਹਾਂ ਵੀ ਲਿਆ ਭਾਈ ਬੁਲਾ ਕੇ ਉਹਨੂੰ, ਤੇਰਾ ਫੁੱਫੜ ਆਇਆਗਾ।
ਹਾਂ ਫੁੱਫੜ ਆਇਆ।
ਬਾਜ ਨਾ ਮਾਰਾਂ ਬੰਟੀ ਨੂੰ ਮੈਂ।
ਮਾਰ ਲਾ ਮੰਮੀ ਆਵਾਜ਼, ਇੱਥੇ ਫਿਰਦਾ ਹੋਊਗਾ ਵੱਡਾ ਬਾਈ।
ਬੇ ਬੰਟੀ ਆ ਜਾ, ਪਤਾ ਨਹੀਂ ਕਿੱਥੇ।
ਹਾਂ ਬੇ
ਆ ਹੀ ਗਿਆ ਬਾਈ ਤਾਂ।
ਉਰੇ ਆ,
ਹਾਂ,
ਆ ਤੇਰਾ ਫੁੱਫੜ ਆ ਰਿਹਾਗਾ,
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋਰ ਬੱਚੇ ਠੀਕ ਹੈ?
ਹੋਰ ਠੀਕ ਹੋ? ਹਾਂ ਜੀ ਠੀਕ ਹੈ ਜੀ, ਠੀਕ ਆ। ਕੀ ਬਿੱਟ ਲਾ ਰੱਖਿਆ ਬੇ?
ਬੈੱਡ ਲਾ ਰੱਖਿਆ, ਬਹਿ ਜਾ।
ਇਹ ਸੇਵੀਆਂ ਵਾਲਾ ਬੈੱਡ ਲਾ ਰੱਖਿਆ ਬਾਈ।
ਕਿੱਥੋਂ ਆਇਆ ਤੂੰ ਪਹਿਲਾਂ ਮੈਨੂੰ ਐਂ ਦੱਸ ਹੁਣ।
ਮੈਂ ਤਾਂ ਖੇਤੋਂ ਆਇਆਗਾ।
ਖੇਤੋਂ ਆਇਆ ਤਾਂ ਹੀ ਦਵੇਂ ਚੜਿਆ ਪਿਆ।
ਹੋਰ
ਤੇ ਉਹ ਤੇਰੇ ਵਾਲੀ ਮਹਾਰਾਣੀ ਕਿੱਧਰ ਗਈ ਵੀ ਐ?
ਉਧਰ ਹੋਊਗੀ, ਤੈਨੂੰ ਪਤਾ ਤਾਂ ਹੈਗਾ ਘਰੇ।
ਉਧਰ ਕਿੱਥੇ?
ਏਸੀ ਥੱਲੇ।
ਏਸੀ ਥੱਲੇ ਪਈ ਐ ਮੌਜ ਨਾਲ।
ਚੱਲ
ਨਾ ਇਹ ਕਿਸੇ ਦੀ ਧੀ ਨੀ ਗੀ, ਸਾਰਾ ਕੰਮ ਕਰਦੀ ਐ ਇਹ।
ਉਹਨੂੰ ਵੀ ਸਿਖਾ ਦੋ ਇਹੋ ਜਿਹਾ ਕੁਛ, ਵਿਹਲੀ ਰਹਿੰਦੀ ਆ।
ਤੇ ਅਸੀਂ ਕੀ ਸਿਖਾ ਦਈਏ? ਬਸ ਆਹੀ ਜਾਣਦੇ ਸੀ, ਇੱਕ ਤੂੰ ਭਜਾ ਕੇ ਲਿਆਇਆ, ਉਹ ਭੱਜ ਕੇ ਆ ਗਈ ਤੇਰੇ ਮਗਰ।
ਭੱਜ ਕੇ ਥੋੜੀ ਐ।
ਹਾਂ
ਉਹ ਇਹ ਤਾਂ ਬੱਚੇ ਮਾਂ ਪਿਓ ਦੇ ਸੰਸਕਾਰ ਹੁੰਦੇ ਆ, ਘਰੋਂ ਸਿੱਖ ਕੇ ਆਉਂਦੇ, ਇਹ ਤਾਂ ਕਿਹੜਾ ਕੋਈ
ਹਾਂ ਹੋਰ
ਕੋਈ ਕੰਮ ਵੀ ਸਿੱਖਿਆ ਹੁੰਦੀ?
ਉਹ।
ਚੱਲ ਕੋਈ ਨਹੀਂ, ਮੈਨੂੰ ਕਹਿ
ਜਾ ਉਹਨੂੰ ਲਿਆ ਮੇਰੇ ਕੋਲ ਬੁਲਾ ਕੇ।
ਫੋਨ ਕਰ ਲਓ।
ਉਹ ਮੈਂ ਫੋਨ ਕਰ ਤੂੰ ਮੈਨੂੰ ਤੋਂ
ਚੰਗਾ ਫੋਨ ਕਰ ਦੇ ਸਾਧੂ ਰੇ।
ਕਹਿ ਕੇ ਆਇਆ ਮੈਂ, ਆਜੂ ਆਪੀ, ਕੋਈ ਨਹੀਂ।
ਦੇਖ ਲੈ ਹੁਣ ਦਮ ਨਾ ਦਮ ਨਹੀਂ ਲੜਦਾ।
ਉਹ ਮੈਂ ਹੁਣ ਖੇਤ ਕੰਮ ਕਰਕੇ ਆਇਆ, ਕਹੀ ਚਲਾ ਕੇ ਆਇਆ।
ਚੰਗਾ ਬੁਲਾ ਕੇ ਰ ਮੇਰੇ ਕੋਲ।
ਆਪੀ ਆਜੂ, ਕੋਈ ਨਹੀਂ ਹੁਣ ਆਜੂ, ਕੋਈ ਨਹੀਂ।
ਆਪ ਹੀ ਕਦੋਂ
ਤੂੰ ਮੈਨੂੰ ਦੋ ਮਿੰਟ ਦੇ,
ਲੈ ਆ ਜੂ ਕਦੇ। ਲੈ ਸੁਣ ਲੈ ਤੇਰੇ ਜੇਠ ਦੀਆਂ ਗੱਲਾਂ,
ਕਰ ਦਿੰਦੇ ਬਾਈ ਫੋਨ।
ਉਹਨੂੰ ਕਹਿ ਕੇ ਆਇਆ ਮੈਂ, ਆਊਗੀ।
ਹਜੇ ਤੱਕ ਨਹੀਂ ਆਈ।
ਓਏ ਆਜੂਗੀ ਵੀ, ਮੈਨੂੰ ਨਾ ਐਵੇਂ ਮੈਂ ਕੋਈ ਬੋਲਿਆ ਲੜਾਈ ਹੋਊਗੀ।
ਬੇ ਮੁੰਡਿਆ ਮੈਂ ਤੇਰਾ ਕਰਕੇ ਨਹੀਂ ਬੋਲਦੀ, ਜਿਹੜਾ ਤੂੰ ਹਾਂ ਢਿੱਲਾ ਜਿਹਾ ਮੂੰਹ ਜਿਹਾ ਕਰ ਲੈਣਾ।
ਗੱਲ ਹੈ ਕੋਈ ਉਹ ਪਰ ਹੁਣ ਲੜਾਈ ਪਊ ਕੋਈ ਫਾਇਦਾ ਗਾ?
ਲੜਾਈ ਪਊਗਾ ਤਾਂ ਪਊਗੀ ਇੱਕ ਦਿਨ ਫਿਰ।
ਆਜੂ ਕੋਈ ਨਹੀਂ।
ਲੈ ਆਪ ਇੱਥੇ ਬੈਠੇ ਨੇ ਨਾ ਤੁਸੀਂ ਮੇਰਾ ਫੋਨ ਚੱਕ ਦਿਓਗੇ।
ਫੋਨ ਮੇਰਾ ਘਰੇ ਪਿਆ, ਤੈਨੂੰ ਜਦੋਂ ਕਹਿ ਕੇ ਆਇਆ ਸੀਗਾ ਆ ਜਾ, ਤੂੰ ਕਿਉਂ ਨਹੀਂ ਆਈ?
ਨਾ ਤੂੰ ਮਹਾਰਾਣੀ ਆ, ਉੱਥੇ ਬੈਠੀ ਐ ਏਸੀ ਚ, ਉਰੇ ਆ।
ਸਾਰਾ ਦਿਨ ਉੱਧਰ ਹੀ ਬੈਠੀ ਰਹਿੰਦਾ, ਸਾਰਾ ਟੱਬਰ ਤਾਂ ਇੱਧਰ ਰਹਿੰਦਾ।
ਇੱਥੇ ਗਰਮੀ ਵਾਲੀ ਹੈਗੀ ਇੱਥੇ, ਆ ਦੇਖ ਲਓ।
ਸਭ ਨੂੰ ਆਉਂਦੀ ਆ ਗਰਮੀ ਤਾਂ, ਇੱਧਰ ਦੀ ਆ।
ਇੱਧਰ ਆ ਕੇ ਕੰਮ ਕਰ, ਇੱਥੇ ਬੈਠੀ ਨਹੀਂ ਮੰਜੇ ਤੇ।
ਧਰ ਦਿਆ ਕਰ ਫੋਨ ਫਾਨ ਕਿਸੇ ਟਾਈਮ।
ਸੇਵੀਆਂ ਮੈਨੂੰ ਪੱਟਣੇ ਨਹੀਂ ਆਉਂਦੀਆਂ।
ਉਹ ਬਾਹਰਾ ਕੁਛ ਆਊਗਾ, ਆ ਵੀ ਤਾਂ ਬੱਟੀ ਜਾਂਦੀ ਆ ਵਿਚਾਰੀ।
ਆ ਸੇਵ ਬੱਟ ਨਾਲ ਬਟਾਏ ਦੇ।
ਕਿਵੇਂ ਚਲਾਉਣੀ ਹੈ ਇਹ?
ਤੂੰ ਮੇਰੀ ਗੱਲ ਸੁਣ, ਤੇਰੇ ਨੂੰ ਅੱਧ ਚ ਇਹ ਸਾਰਾ ਕੰਮ ਜਾਣਦੀ ਆ, ਨਾ ਤਾਂ ਇਹ ਮੂਹਰੇ ਬੋਲਦੀ ਐ ਹੈ, ਨਾਲੇ ਆ ਬੈਠੀ ਆ ਮੇਰੇ ਬਰਾਬਰ।
ਲੈ ਦੀਦੀ ਵੱਟ ਲਾ।
ਮਾੜਾ ਮੋਟਾ ਘਰੇ ਕਹਿ ਦਿੰਦੀ, ਕੁਛ ਸਿੱਖ ਲੈਂਦੀ ਉਦੋਂ।
ਉਹ ਸਿੱਖਣਾ ਭਾਈ, ਦੇਖ ਫੁੱਫੜ ਆਇਆ ਬੈਠਾ, ਫੁੱਫੜ ਨੂੰ ਵੀ ਨਹੀਂ ਬੁਲਾਇਆ ਨਹੀਂ ਤਾਂ।
ਬੁਲਾ ਲੈਂਦੀ ਫੁੱਫੜ ਨੂੰ ਤਾਂ ਦੀਦੀ,
ਹਾਂ, ਬਸ ਇੰਨੀ ਕੁ ਅਕਲ ਹੀ ਐ, ਹੋਰ ਇਹਦੀ ਅਕਲ ਕੀ ਹੈਗੀ ਦੇਖ ਇਹਨੂੰ।
ਇਹ ਕਾਹਨੂੰ ਕਿਸੇ ਦਾ।
ਹਾਂ, ਐਵੇਂ ਨਹੀਂ ਪਤਾ ਲੱਗਦਾ ਹੁੰਦਾ ਘਰਾਣੇ ਘਰ ਦੀ ਧੀ ਦਾ, ਆਹ ਤੇ ਘਰਾਣੇ ਘਰ ਦੀ ਧੀ
ਬੁਲਾ ਲੈਂਦੀ, ਕਿਉਂ ਬੇਇੱਜ਼ਤੀ ਕਰਾ ਤੀ ਦੀਦੀ?
ਜਿਵੇਂ ਦੀਦੀ ਬਣਾਈ ਜਾਂਦੀ ਹੈ, ਮੈਥੋਂ ਤਾਂ ਬਣਦਾ ਨਹੀਂ।
ਐ।
ਐਂ ਕਰ, ਐਂ ਕਰਕੇ, ਐਂ ਕਰ।
ਤਾਂ ਇੱਥੇ ਤਾਂ ਕੁਛ ਖਾਣ ਹੀ ਜਾਣਦੇ ਤੂੰ ਤਾਂ ਕੱਲਾ
ਬੀਬੀ, ਤੋੜਾ ਤਾਂ ਖੜਦਾ ਨਹੀਂ।
ਦੀਦੀ, ਗੋਡੇ ਲਾ ਲਓ, ਖੜ ਜੂਗਾ ਇਹ।
ਗੋਡੇ ਕਿਵੇਂ ਲਾਵਾਂ?
ਗੋਡੇ ਐਂ ਲਾ ਲਓ, ਐਂ ਕਰਕੇ ਦੋਨੇ ਜੋੜ ਕੇ ਨਾ, ਐਂ ਗੋਡੇ ਲਾ ਲਓ, ਖੜ ਜੂਗਾ।
ਉਹ ਇਹ ਤੋਂ
ਮੈਥੋਂ ਨਹੀਂ ਐਵੇਂ ਹੁੰਦਾ,
ਨਾ ਤੈਨੂੰ ਮੱਤ ਤੈਨੂੰ ਗਾਹਾਂ ਜਾ ਕੇ ਆਊ ਕਿਤੇ।
ਹੋਰ ਕੰਮ ਕਰਾ ਲੋ।
ਮੈਥੋਂ ਨਹੀਂ ਬਣਦੇ, ਤੁਸੀਂ ਬਣਾ ਲਓ।
ਕਾਹਨੂੰ ਬਣਦੀਆਂ ਤਾਂ ਇੱਥੋਂ। ਰਾਣੀ ਤੂੰ ਐਂ ਕਰ ਪੁੱਤ, ਤੇਰੇ ਫੁੱਫੜ ਵਾਸਤੇ ਨੇ ਤਾਂ ਪਕੌੜੇ ਕੱਢ ਲਿਆ, ਨਹੀਂ ਚਾਹ ਬਣਾ ਲਿਆ।
ਹਾਂਜੀ ਮੰਮੀ।
ਉਹਨੂੰ ਨਾ
ਬਸ ਮੈਂ ਚਾਹ ਹੀ ਬਣਾਉਣੀ ਆ।
ਹੈਂ
ਕਹਿ, ਉਹ ਵਧੀਆ ਕੰਮ ਕਰੀ, ਇਹਨੂੰ ਕਹਿ ਜਾ ਖੜੀ ਹੋ,
ਬੀਬੀ, ਮੈਂ ਬਣਾ ਲੈਂਦੀ ਆ ਪਕੌੜੇ।
ਨਹੀਂ, ਆ ਸੇਵਾਂ ਤੈਨੂੰ ਵੱਟਣੀਆਂ ਨਾ ਆਈਆਂ, ਪਕੌੜੇ ਕੱਢੇਂਗੀ ਤੂੰ? ਖੜੀ ਹੋ ਜਾ ਇੱਥੋਂ, ਜਾ ਭੱਗ ਜਾ ਪਰੇ। ਆਨੇ ਦੀ ਅਕਲ ਨਹੀਂ ਹੈਗੀ ਇਹਨੂੰ।
ਜਾ ਜਾ ਕੇ ਹੋਰ ਕੰਮ ਕਰ ਲੈ, ਇੱਥੇ ਰੌਲਾ ਪਵਾਈ ਜਾਂਦੀ ਆ।
ਬੇ ਹੋਰ ਕੀ ਰੰਗ ਲਾਊਗੀ ਇਹ, ਕੀ ਕਰੂਗੀ ਹੋਰ ਇਹ?
ਉਹ ਚੱਲ ਕੋਈ ਨਹੀਂ ਵੀ,
ਆ ਪਹਿਲਾਂ ਤੇਰਾ ਫੁੱਫੜ ਆਇਆ, ਆਉਂਦੀ ਤਾਂ ਹੀ ਮੈਨੂੰ ਲੱਗਦਾ ਪੈਰੀ ਹੱਥ ਲਾਤੇ।
ਚਲ ਕੋਈ ਨਾ ਮੰਮੀ, ਯਾਦ ਨਹੀਂ ਆਇਆ ਹੋਣਾ ਦੀਦੀ ਦੇ,
ਕੋਈ ਨਹੀਂ, ਮੈਂ ਇਹਨੂੰ ਸਮਝਾਉਂਗਾ, ਕੋਈ ਨਹੀਂ, ਮੈਨੂੰ ਸਮਝਾਉਣਾ ਪਊਗਾ ਇੱਥੇ ਤੇਰੇ।
ਕਾਨੂੰਨ ਯਾਦ ਆਇਆ ਪੁੱਤ, ਮਸਤੀ ਹੋਈ ਆ ਇਹ।
ਯਾਦ ਨਹੀਂ ਆਇਆ ਹੋਣਾ ਦੀਦੀ।
ਹਾਂ
ਇਹ ਤੇਰੇ ਕਹੇ ਤੋਂ ਨਹੀਂ ਸਮਝਦੀ, ਇਹਨੂੰ ਮੈਂ ਸਮਝਾਊਂ ਕੋਈ।
ਚੱਲ ਚੰਗਾ, ਸਮਝਾ ਲਈ, ਦੇਖ ਲਾਂਗੇ ਜਿੱਦਾਂ ਤੂੰ ਸਮਝਾਤੀ।
ਚਲ ਕੋਈ ਨਾ ਮੰਮੀ, ਵੀਰੇ ਦਾ
ਕੋਈ ਨਹੀਂ, ਹੁਣ
ਹਾਂ
ਕੀ ਸਾਰਿਆ ਹੋਣਾ, ਬਾਈ ਦੇ ਤਾਂ ਕੀ ਸਾਰਿਆ ਹੁਣ।
ਹੁਣ ਤੂੰ ਮਾੜਾ ਗੁੱਸਾ ਘੱਟ ਕਰ ਹੁਣ।
ਚੱਲ ਜੇ ਜੇ ਨਾ
ਚੱਲ ਕੋਈ ਨਹੀਂ,
ਗੁੱਸਾ ਤਾਂ
ਉਹਨੂੰ ਕੀ ਦਿਖਾਉਣੀ ਆ ਵਿਚਾਰੀ, ਹੁਣ ਆਈ ਆ, ਤੂੰ ਉਹਨੂੰ ਹੁਣ ਦਿਖਾ ਇਹ ਕੁਝ ਦਿਖਾਉਣੀ ਆ ਸਾਡੇ ਘਰੇ ਆਹ ਕੁਛ ਹੁੰਦਾ।
ਲੈ ਫਿਰ ਜਦੋਂ ਕੰਮ ਕਰਦੀ ਆ ਮੈਂ ਤਾਂ ਦਿਖਾਉਣੀ ਆ ਇਹਨੂੰ।
ਚੱਲ ਕੋਈ ਨਾ ਮੰਮੀ,
ਹੋਰ ਐਂ ਨਹੀਂ ਦੇਖਦੇ ਵੀ ਨਵਾਂ ਜੀ ਆਇਆ, ਵੀ ਚੱਲ ਦੋ ਚਾਰ ਦਿਨ ਸ਼ਾਂਤੀ ਰਹਿਣ ਦੇ।
ਤੇ ਫਿਰ ਨਵੇਂ ਜੀ ਨੂੰ ਤਾਂ ਅੱਜ ਨਹੀਂ ਸਵੇਰੇ ਪਤਾ ਲੱਗੂਗਾ, ਉਹ ਤਾਂ ਪਤਾ ਲੱਗੂਗਾ ਹੀ।
ਚੱਲ ਕੋਈ ਨਹੀਂ, ਹੌਲੀ ਹੌਲੀ ਆਪੇ ਵਿੱਚ ਹੀ ਉਹ ਹੋ ਜੂ।
ਕੋਈ ਨਾ ਮੰਮੀ, ਹੌਲੀ ਹੌਲੀ ਸਿੱਖ ਲੂਗੀ ਦੀਦੀ ਵੀ।
ਹੂੰ
ਐਡੀ ਹੋ ਰਹੀ ਆ ਬੁੱਤ ਈਡੀ, ਉਹਨੂੰ ਪਤਾ ਹੀ ਨਹੀਂਗਾ ਕੋਈ।
ਚੱਲ ਕੋਈ ਨਹੀਂ, ਤੁਸੀਂ ਵੀ ਨਾ ਉਹ ਕਰੋ, ਕੋਈ ਨਹੀਂ, ਗਈ ਉਹ ਪਕੌੜੇ ਬਣਾਉਣ।
ਫੁੱਫੜ ਜੀ, ਝੋਨੇ ਦਾ ਕੰਮ ਨਿਬੜ ਗਿਆ?
ਹਾਂ, ਨਿਬੜ ਗਿਆ ਬਈ, ਰੇਡੂ
ਕਿੰਨਾ ਕੁ ਰਹੇਗਾ ਪੁੱਤ?
ਬਸ ਮੰਮੀ, ਦੋ ਕੁ ਪੇੜੇ ਰਹਿ ਗਏ, ਟੁੱਟਦੀ ਵਾਲੀ
ਸਿੱਟੇ ਸਿੱਟਤੀ।
ਤੂੰ ਐਂ ਕਰਾ, ਪੇੜੀ ਵੱਟ ਕੇ ਵਗ ਜਾ ਮੇਰੀ ਧੀ।
ਇੱਕ ਕਰਤਾ। ਠੀਕ ਹੈ ਮੰਮੀ।
ਮੈਂ ਤੈਨੂੰ ਹੋਰ ਪੁੱਛਦੀ ਸੀ, ਤੈਨੂੰ ਕੋਈ ਗੀਤ ਨਹੀਂ ਆਉਂਦਾ?
ਹਾਂ ਮੰਮੀ। ਇੱਕ ਹੁੰਦਾ ਮੰਮੀ ਹਨਾ, ਮੋਰਾਂ ਨੇ ਪਹਿਲਾਂ ਪਾ ਲੀਆਂ ਨੀ ਬਾਬਲ ਸ਼ਮ ਸ਼ਮ ਰੋਵੇ।
ਆਉਂਦਾ? ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਨਾਲੇ ਗੀਤ ਗਾ ਲੈ, ਸੇਵੰਗ ਵੱਟ ਲਾ।
ਕੱਲੀ ਕਿਵੇਂ ਗਾਉਂਗੀ ਦੀਦੀ ਨੂੰ ਤਾਂ ਆਉਂਦਾ ਨੀ।
ਦੇਖ ਲੈ ਖੱਲੀ ਗਾ ਕੇ ਦੀਦੀ ਤੇਰੀ ਇਹੋ ਜਿਹੀ ਆ।
ਇਹ ਤੋਂ ਨਾ ਉਮੀਦ ਰੱਖਿਆ ਕਰ ਕੋਈ ਇਹੀ ਜੀ, ਇਹ ਤੋਂ ਨਾ ਇਹੀ ਜਿਹੀ ਉਮੀਦ ਰੱਖਿਆ ਕਰ।
ਹੈਂ ਉਹ ਦੀਦੀ ਨੂੰ ਨੀ ਕੁਛ ਆਉਂਦਾ, ਉਹ ਤਾਂ ਕੱਲੇ
ਤੁਸੀਂ ਨਾ ਮੈਨੂੰ ਸਾਰੇ ਜਣੇ ਉਹੀ ਨਾ ਬੋਲਿਆ ਕਰੋ।
ਇਹ ਤਾਂ ਕੁਲਚੇ ਖਾਣ ਜਾਣਦੀ ਆ ਕੱਲੇ।
ਅੱਛਾ ਦੀਦੀ, ਪੀਜ਼ਾ ਖਾ ਲੈਣਾ ਪੀਜ਼ਾ?
ਹਾਂ ਬੰਟੀ
ਲੈ ਤੂੰ ਮੈਨੂੰ ਬੀਬੀ ਕੁਲਚੇ ਲਿਆ ਕੇ ਦਿੰਨੀ ਹੈਗੀ?
ਬੰਟੀ ਤਾਂ ਰੋਜ਼ ਮੰਗਾਉਣੀ, ਮੈਂ ਰੋਜ਼ ਉੱਥੇ ਦੇਖਦੀ ਆ ਚਟਨੀ ਪਈ ਹੁੰਦੀ ਆ।
ਫਿਰ ਇਹ ਤੋਂ ਮੰਗਾਉਣੀ ਨੇ, ਹੋਰ ਕਿਹਨੂੰ ਕਹਾਂ ਮੈਂ?
ਹਾਂ ਮੰਗਾਉਣੀ ਐ। ਤੂੰ ਐਂ ਵੀ ਕਹਦਾ ਕਰ ਵੀ ਕਦੇ ਮੈਂ ਰੋਟੀ ਵੀ ਬਣਾ ਲੂੰਗੀ।
ਮਾੜਾ ਮੋਟਾ ਕੰਮ ਕਰ ਲਿਆ ਕਰ, ਕਿਉਂ ਸਾਰਾ ਦਿਨ ਗਾਲਾਂ ਪਾਉਂਦੀ ਰਹਿੰਦੀ ਆ।
ਉਧਰ ਐਡਾ ਵੱਡਾ ਕੋਠੀ ਹੈਗੀ, ਕੌਣ ਸਾਂਭਦਾ ਉਹਨੂੰ?
ਉਹ ਭੈਣੇ, ਗੱਲਾਂ ਨਹੀਂ ਢਿੱਡ ਭਰੋਂਗੇ ਜਾਂ ਕੁਝ ਖਵਾਉਂ ਪਿਆਉਂਗੇ ਵੀ?
ਮੈਂ ਫੁੱਫੜ ਜੀ ਚਾਹ ਰੱਖ ਕੇ ਆਈ ਆ।
ਚੱਲ ਪੁੱਤ ਖੜੀ ਹੋ ਰਾਣੀ, ਫਿਰ ਗੱਲਾਂ ਨਾ ਕੰਮ ਢਿੱਡ ਭਰਾਂਗੇ।
ਹੈਂ? ਹਾਂ।
ਐਨੀ ਵੱਡੀ ਕੋਠੀ ਆ, ਮੈਂ ਇਕੱਲੀ ਸਾਂਭਦੀ ਹੈਗੀ। ਇਹ ਤਾਂ ਪਿਓ ਪੁੱਤ ਕੁਛ ਵੀ ਨਹੀਂ ਕਰਦੇ।
ਤੇ ਹੋਰ
ਮੁੰਡਾ ਮੁੰਡਾ ਤਾਂ ਮੈਂ ਮੁੰਡੇ ਦੀ ਰੋਟੀ ਬਣਾਈ ਜਾਂਦੀ ਸੀ।
ਮੈਂ ਆ ਕੇ ਵੱਟ ਲੈਂਦੀ ਮੰਮੀ, ਚਾਹ ਰੱਖ ਕੇ ਆਵਾਂ ਫਿਰ।
ਹਾਂ ਜਾ ਪੁੱਤ ਵਗ ਜਾ।
ਜਿਵੇਂ ਇਹ ਕੰਮ ਨੂੰ ਹੱਥ ਪਾਉਂਦੀ ਨਾ ਭੱਜ ਕੇ, ਥੋੜਾ ਐ ਭੱਜ ਕੇ ਕੰਮ ਕਰਿਆ ਕਰ।
ਦੇਖ ਕਿੱਡੀ ਸਿਆਣੀ ਹੈ ਬਾਈ, ਉਹਦੀ ਵਾਗੀ ਕਹਿਣ ਸਾਰੀ। ਆਹ ਦੇਖ ਲੈ, ਆਹ ਵੈਗੀ ਆ ਕੇ ਬਰਾਬਰ।
ਹਾਏ, ਗਰਮੀ ਲੱਗ ਰਹੀ ਮੈਨੂੰ ਇੱਥੇ, ਮੈਂ ਤਾਂ ਘਰੇ ਜਾਂਦੀ ਹਾਂ।
ਇਹਨੂੰ ਐ ਪਤਾ ਹੈ ਮੇਰੇ ਫੁੱਫੜ ਬੈਠਾ ਹੈਗਾ।
ਭੇਜਾਂ ਤੈਨੂੰ ਘਰੇ?
ਲੈ ਬਾਈ, ਫਿਰ ਮੈਂ ਦੇਖਦੀ ਉਧਰ ਰਾਣੀ ਕੀ ਕਰੀ ਜਾਂਦੀ ਹੈ।
ਚੱਲ ਚੰਗਾ ਭੈਣੇ, ਮੈਂ ਵੀ ਉਹਨੇ ਇਹ ਬਣਾ ਲਓ ਸੇਵੀਆਂ ਸੂਵੀਆਂ, ਮੈਂ ਗੇੜਾ ਮਾਰਿਆ ਨਾ ਖੇਤ।
ਗੇੜਾ ਮਾਰੇ ਝੋਨੇ ਚ। ਹਾਂ।
ਇਹਦਾ ਮਾਰਿਆ ਫੜਾ ਤੇਰੇ ਆਉਂਦੇ ਨੂੰ ਦੇਖਦੇ ਆ ਜੇ ਕੁਛ ਬਣਾਊਗੀ ਆਹ। ਤੂੰ ਮੇਰੀ ਗੱਲ ਸੁਣ, ਮੈਂ ਤੇਰੇ ਕਿੰਨਾ ਕੁ ਟਾਈਮ ਤੇਰੀ ਸਾਈਡ ਲੈਂਦਾ ਰਹੂੰ ਨਾ, ਕੰਮ ਕੁੰਮ ਕੋਈ ਕਰ ਲਿਆ ਕਰ।
ਗਰਮੀ ਬਹੁਤ ਹੈ ਇੱਥੇ ਤਾਂ। ਲੈ, ਤੁਸੀਂ ਮੈਨੂੰ ਕਿਉਂ ਬੋਲਦੇ ਰਹਿੰਦੇ ਹੋ ਹਰ ਟਾਈਮ?
ਉਹ ਜਦੋਂ ਬੋਲਣੀ ਆ ਸਾਰੇ ਇੱਧਰ ਬੈਠੇ ਰਹਿੰਦੇ ਨੇ, ਤੈਨੂੰ ਉੱਧਰ ਹੀ ਸੀ ਦੀ ਪਈ ਰਹਿੰਦੀ ਹੈਗੀ, ਤੈਨੂੰ ਸੁਣਨੀ ਆਉਂਦੀ?
ਮੁੰਡਾ ਸਕੂਲੋਂ ਆਇਆ ਸੀ, ਰੋਟੀ ਬਣਾਈ ਜਾਂਦੀ ਸੀ ਉਹਦੀ।
ਉਹਨੂੰ ਇੱਥੇ ਲਿਆ ਕਰ, ਇੱਥੇ ਸਾਰਾ ਕੁਛ ਹੈਗਾ।
ਇੱਥੇ ਸਾਰਾ ਕੁਛ ਹੈਗਾ, ਤੁਸੀਂ ਤਾਂ ਨਹੀਂ ਦੇਖਦੇ ਹੈਗੇ ਉਹਦੇ ਬਾਰੇ ਕੁਛ ਵੀ।
ਚੱਲ ਕੋਈ ਨਾ ਬਾਈ, ਬੋਲਣਾ।
ਹੁਣ ਦੇਖ ਦੇ ਕਿ ਵਧੀਆ ਸਕੂਲ ਚ ਲਾਇਆ, ਹੁਣ ਉਹਦੇ ਪਿੱਛੇ ਪਿੱਛੇ ਥੋੜੀ ਕੰਮ ਵੀ ਕਰਨੇ ਨੇ।
ਆਉਣ ਸਾਰ ਲੱਗ ਜਾਂਦਾ ਬੈਗ ਭਗਾ ਕੇ ਮਾਰਦਾ ਸੋਫੇ ਤੇ, ਮੰਮੀ ਮੈਂ ਰੋਟੀ ਖਾਣੀ ਆ, ਪਰੌਂਠੇ ਦੇ ਮੈਨੂੰ ਬਣਾ ਕੇ ਆਲੂ ਵਾਲੇ।
ਚੱਲ ਕੋਈ ਨਾ ਵੀਰੇ, ਨਾ ਬੋਲ।
ਮੇਰੀ ਗੱਲ ਸੁਣ, ਚੱਲ ਮੈਂ ਜੇ ਤੇਰੇ ਨਾਲ ਲਵ ਮੈਰਿਜ ਕਰਾਈ ਸੀ ਤਾਂ ਮੈਂ ਇਹਨਾਂ ਤੋਂ ਰੋਜ਼ ਸੁਣਦਾ, ਮਾੜਾ ਮੋਟਾ ਕੋਈ ਕੰਮ ਕਰ, ਇਹ ਵੀ ਕਹਿਣ ਵੀ ਹਾਂ ਜੇ ਤੂੰ ਕਰਾਈ ਆ ਭਾਈ ਵਧੀਆ।
ਹੁਣ ਮੈਂ ਉਧਰੋਂ ਐਡੀ ਦੂਰ ਆ ਕੇ ਇੱਥੇ ਕੰਮ ਕਰਿਆ ਕਰਾਂ? ਉਧਰ ਕਿੱਡੀ ਵੱਡੀ ਕੋਠੀ ਆ, ਮੈਂ ਇਕੱਲੀ ਸਾਂਭਦੀ ਆ।
ਤੂੰ ਜਿਵੇਂ ਬੇਬੇ ਕਹਿੰਦੀ ਨਾ ਉਵੇਂ ਕਰ ਲਿਆ ਕਰ, ਤੂੰ ਬਾਹਲਾ ਨਾ ਉਹ ਕਰਿਆ ਕਰ ਯਾਰ।
ਚੱਲ ਇੱਧਰ ਮੈਂ ਬੇਬੇ ਦਾ ਸਾਂਭ ਲੈਣੀ, ਫਿਰ ਐਂ ਕਰ ਆਪਣੇ ਘਰੇ ਕੋਈ ਕੰਮ ਵਾਲੀ ਲਾ ਦੇ।
ਕੋਈ ਨਹੀਂ, ਤੂੰ ਬਸ ਜਿਵੇਂ ਉਹ ਪਹਿਲਾਂ ਉਹਨੂੰ ਖੁਸ਼ ਕਰ, ਐਵੇਂ ਮੈਥੋਂ ਰੋਜ਼ ਰੋਜ਼ ਮੈਥੋਂ ਹੀ ਕਿਚ ਕਿਚ ਝੱਲੀ ਜਾਂਦੀ, ਫਿਰ ਕਿਸੇ ਦਿਨ ਉਹ ਕਰਤਾ ਨਾ, ਫਿਰ ਨਾਲੇ ਤੂੰ ਝਾਕੇਂਗੀ ਨਾਲੇ ਉਹ ਝਾਕੂ।
ਉਹ ਤਾਂ ਜਿਸ ਦਿਨ ਦੀ ਮੈਂ ਇੱਥੇ ਆਈ ਆ ਨਾ, ਉਦੋਂ ਦੀ ਉਹਦੇ ਨਾਲ ਨਾ ਮੇਰੇ ਨਾਲ ਐਂ ਲਾ ਰੱਖੀ ਹੈਗੀ ਬੈਰ ਨਾ ਉਹ ਤਾਂ।
ਉਹ ਚੱਲ ਉਹ ਤਾਂ ਹੁਣ ਪਤਾ ਹੀ ਹੈਗਾ, ਹੁਣ ਉਹਦਾ ਮਾੜਾ ਮੋਟਾ ਆਪ ਹੀ ਤੈਨੂੰ ਬੋਚਣਾ ਪਿਆ ਕਰੂ ਟਾਈਮ।
ਉਹ ਤਾਂ ਉਹਦੇ ਤੁਸੀਂ ਹੈ ਨਹੀਂ ਸੀ ਘਰੇ, ਅੰਬਾਂ ਖਾਤਰ ਮੇਰਾ ਇੰਨਾ ਜਲੂਸ ਕੱਢਿਆ ਉਹਨੇ।
ਹਾਂ ਯਾਰ ਆਪਦਾ ਤੁਸੀਂ ਆਹ ਕਰੋ ਕੰਮ ਜਾਂ ਜੇ ਬਣਾਓਗੇ ਕੁਛ, ਮੈਂ ਤਾਂ ਉੱਧਰ ਦੇਖ ਕੇ ਆਉਣਾ ਫੁੱਫੜ ਨੂੰ ਖੇਤ 'ਚ ਕੀ ਕਰਦਾ ਜਾਂਦਾ ਉਹ।
ਕੋਈ ਨਾ ਬਾਈ, ਤੂੰ ਖੇਤ ਗੇੜਾ ਮਾਰਿਆ। ਵੀ ਤੁਸੀਂ ਵੀਰੇ ਦਾ ਮੂਡ ਨਾ ਖਰਾਬ ਕਰਿਆ ਕਰੋ।
ਮੈਂ ਕੀ ਕਿਹਾ ਉਹਨਾਂ ਨੂੰ?
ਉਹ ਤੁਸੀਂ ਹਾਂ ਚ ਹਾਂ ਮਿਲਾ ਦਿਆ ਕਰੋ, ਵੀਰੇ ਨੂੰ ਬੈਠਣਾ।
ਆਪਦੀ ਮਾਂ ਦੇ ਮਗਰ ਲੱਗਦੇ ਨੇ।
ਚੱਲ ਕੋਈ ਨਾ,
ਕੋਈ ਨਹੀਂ ਕੀ
ਆਪਾਂ ਰਲ ਮਿਲ ਕੇ ਕੰਮ ਕਰ ਲਾਂਗੇ, ਕਿਉਂ ਕਾਹਤੋਂ ਟੈਨਸ਼ਨ ਲਈ ਹੈ?
ਪਤਾ ਜਵਾਕ ਤੜਕੀ ਜਾਂਦਾਗਾ, ਅੱਠ ਵਜੇ ਨੂੰ ਸਕੂਲ ਵਗ ਜਾਂਦਾ, ਭੁੱਖਾ ਮਰਦਾ ਰਹਿੰਦਾ ਮੁੜ ਕੇ ਸਾਰੀ ਦਿਹਾੜੀ, ਉਹਦੇ ਵੀ ਮੈਂ ਦੇਖਭਾਲ ਕਰਨੀ ਹੈ। ਮੈਨੂੰ ਕਿਹੜਾ ਵੇਲਾ ਹੋ ਗਿਆ ਉਹਨਾਂ ਨੂੰ ਫੋਨ ਲਾਈ ਜਾਂਦੀ ਆ, ਫੋਨ ਨਹੀਂ ਚੱਕ ਰਹੇ ਮੇਰੇ। ਅੱਕ ਕੇ ਇੱਧਰ ਆਈ ਆ, ਇੱਧਰ ਆਈ ਨੂੰ ਮੈਨੂੰ ਫੁੱਲ ਪੈ ਗਏ। ਚੰਗੀ ਮੇਰੀ ਸੇਵਾ ਕੀਤੀ ਆ ਇਹਨਾਂ ਨੇ, ਗਰਮੀ ਚ ਐਡੀ ਦੂਰੋਂ ਤੁਰ ਕੇ ਆਈ ਆ ਮੈਂ।
ਆ ਝੋਨਾ ਪੀਲਕ ਜੀ ਕਰੀ ਬੈਠੇ ਆ, ਠੀਕ ਹੈ।
ਹਾਂ ਫੜਾ ਕੀ ਦੇਖੀ ਹੈ ਨਾ
ਆ ਝੋਨਾ ਕਿਵੇਂ ਪੀਲਾ ਜਿਹਾ ਹੋਇਆ ਪਿਆ?
ਉਹਨੂੰ ਯਾਰ, ਪਤਾ ਨਹੀਂ ਕੀ ਹੋ ਗਿਆ ਜੇ ਸਿੱਟੀ ਅੱਜ ਦਵਾਈ ਇਹ ਚ ਪਾ ਕੇ
ਅੱਛਾ, ਬਾਰਾਂ ਤਰੇਹਠ ਸਿੱਟਣਾ ਸੀ ਰੇਹ ਚ ਮਿਲਾ ਕੇ ਇਹਨੂੰ ਫੰਗੀ ਸਾਈਡ।
ਉਹੀ ਸਿੱਟਿਆ ਹੈਗਾ ਅੱਜ।
ਹਾਂ, ਉਹਦੇ ਨਾਲ ਨਾ ਬੂਟਾ ਮਾਰ ਜੂ, ਹੁਣੀ ਬੂਟਾ ਮਾਰਨ ਦਾ ਝੋਨੇ ਦਾ ਟਾਈਮ ਹੈ।
ਉਹ ਤੇ ਕੱਖ ਜੇ ਕੱਢਣੇ ਉਹ 'ਚ ਵੀ ਸਿੱਟਣੀ ਆ ਫਿਰ।
ਹਾਂ ਹਾਂ, ਉਹਦੇ ਚ ਆਹ ਇਕੱਠੀ ਸਿੱਟਦੀ ਫਿਰ ਇਹਦੇ ਚ ਪੀਲਕ ਜੀ ਛੱਡ ਜੂਗਾ ਕਾਲਾ।
ਹਾਂ ਹੋਰ ਤੁਸੀਂ ਇੱਥੇ ਕਰ ਲਿਆ, ਤੁਹਾਡਾ ਨਿਬੜ ਗਿਆ ਕੰਮ ਸਾਰਾ?
ਹਾਂ, ਨਿਬੜ ਗਿਆ, ਵਧੀਆ ਸਾਡੇ ਤਾਂ।
ਚਲ ਵਧੀਆ।
ਹਾਂ, ਹੋਰ ਘਰੇ ਕਬੀਲਦਾਰੀ ਠੀਕ ਹੈ?
ਹਾਂ ਠੀਕ ਆ, ਤੇਰੇ ਸਾਹਮਣੇ ਸਾਰਾ ਕੁਝ ਦੇਖਤਾ ਆਇਆ ਤੂੰ।
ਦੇਖ ਆਇਆ। ਤੇਰੀ ਉਹ ਛੋਟੀ ਭਰਜਾਈ ਬਹੁਤ ਸਿਆਣੀ ਹੈ ਯਾਰ, ਜਿਹੜਾ ਹੁਣ ਵਿਆਹ ਕਰਿਆ ਮੁੰਡੇ ਦਾ ਛੋਟੇ ਦਾ।
ਉਹ ਤਾਂ ਬਸ ਆਈਂ ਤਾਂ ਵਿਚੋਲਾ ਜ਼ੋਰ ਪਾਈ ਗਿਆ, ਕਹਿੰਦਾ ਕੁੜੀ ਦੇਖ ਕੇ ਜਾਓ ਦੇਖ ਕੇ ਜਾਓ।
ਅੱਛਾ,
ਚਲੋ ਅਸੀਂ ਤਾਂ ਉਹੀ ਸਵਾਕੀ ਬਾਗੇ ਵੀ ਚੱਲ ਦੇਖ ਆਉਂਦੇ ਆ ਭਾਈ।
ਹਾਂ, ਫਿਰ ਚੁੰਨੀ ਚੜਾਵੀ ਕਰ ਲਿਆ ਹੈ
ਹੁਣ ਬੇਬੇ ਨੂੰ ਪਸੰਦ ਆ ਗਈ, ਕਹਿੰਦੀ ਮੈਂ ਲੈ ਕੇ ਜਾਊਂ।
ਤੇ ਫੁੱਫੜ ਨੂੰ ਭੁੱਲ ਹੀ ਗਏ।
ਉਹ ਫੜਾਈ ਨਹੀਂ ਦੀ ਗੱਲ, ਉਹ ਤਾਂ ਚੱਲ ਕੋਈ ਨਹੀਂ, ਹੁਣ ਮੂਹਰੇ ਕਰਾਂਗੇ ਆਪਾਂ ਉਹਦਾ ਕੋਈ ਪਾਰਟੀ ਪੂਰਟੀ ਘਰੇ, ਉਹ ਸਾਰੇ ਚੱਲ ਆਏਂ ਜਿਹੜੇ ਆਉਣ ਜਾਣ ਸਾਰਿਆਂ ਨੂੰ ਬੁਲਾਵਾਂਗੇ ਯਾਰ ਮਾਣ ਤਾਣ ਨਾਲ ਹਨਾ।
ਅੱਛਾ ਅੱਛਾ, ਹਾਂ ਹਾਂ ਹਾਂ, ਠੀਕ ਆ। ਉਹ ਤੇਰੀ ਘਰ ਵਾਲੀ ਯਾਰ ਉਹ ਕਿਵੇਂ, ਤੂੰ ਵੀ ਉਹ ਕਮਲ ਜਾ ਮਾਰਿਆ ਬਸ ਐਵੇਂ। ਉਹ ਦੇਖ ਛੋਟੀ ਨੂੰ ਕਿੰਨਾ ਕੰਮ ਕਰਦੀ ਹੈ।
ਉਹ ਚੱਲ ਉਹ ਵੀ ਐ ਹੁਣ ਹੋ ਜਾਂਦਾ ਟਾਈਮ ਸੀ ਉਦੋਂ ਹਨਾ, ਵੀ ਸਾਡੀ ਵਧੀਆ ਦੋਨਾਂ ਦੀ ਮੱਤ ਮਿਲਦੀ ਸੀ, ਤੈਨੂੰ ਸਹੀ ਦੱਸਾਂ ਫੜਾ ਹਨਾ, ਵੀ ਉਹੀ ਗੱਲ।
ਹਾਂ ਚੱਲ ਵਧੀਆ, ਤੁਹਾਡਾ ਆਪਸੀ ਪਿਆਰ ਹੋਣਾ ਚਾਹੀਦਾ ਯਾਰ।
ਚਲ ਵੀ ਹੁਣ ਜਿਹੜਾ ਕੁਝ ਹੋ ਗਿਆ ਤਾਂ ਹੋ ਗਿਆ। ਚਲ ਐਂ ਸਾਡੀ ਵਧੀਆ ਚੱਲੀ ਜਾਂਦੀ, ਆਪਾਂ ਨੂੰ ਕੋਈ ਅਫਸੋਸ ਨਹੀਂ ਹੈਗਾ।
ਹੋ ਗਿਆ, ਚਲੋ ਠੀਕ, ਚੱਲ ਵਧੀਆ। ਉਸ ਹਾਂ ਹਾਂ
ਦੇਖ ਉਹਨੂੰ ਕੁਛ ਕਹਿ ਦੋ, ਹੁਣ ਮੈਂ ਉਹਨੂੰ ਕੁਛ ਬੋਲਿਆ ਆ, ਉਹਦੇ ਕੋਈ ਦਿਲ ਦਿਮਾਗ ਤੇ ਨਹੀਂ, ਬਸ ਉਹ ਜਮ ਹੁਣ ਜਮੂਦਾਰ ਹੈਗਾ ਸੀ।
ਉਹ ਜਦੋਂ ਮੈਂ ਆਇਆ ਉਦੋਂ ਘਰੇ ਵੀ ਉਹ ਛੋਟੀ ਨੂੰ ਸੇਵੀਆਂ ਵੱਟੀ ਜਾਂਦੀ ਸੀ, ਉਹ ਆਰਾਮ ਨਾਲ ਬੈਠੀ।
ਕੰਮ ਕੁੰਮ ਉਹਨੇ ਵੀ ਕੀਤਾ ਉਹਦਾ, ਹੁਣ ਪਿੱਛੋਂ ਵਿਚਾਰੀ ਔਖੀ ਸੀਗੀ, ਹੁਣ ਉਰੇ ਆ ਕੇ ਉਹਨੂੰ ਸੌਖ ਮਿਲ ਗਈ, ਉਹੀ ਆ ਹੁਣ ਏਸੀ ਥੱਲੇ ਬੈਠੀ ਰਹਿੰਦੀ ਆ।
ਹਾਂ ਅੱਛਾ ਹਾਂ
ਹੈਂ ਹੁਣ ਚਲੋ ਐਂ ਹੁੰਦਾ ਵੀ ਲੜ ਭਿੜ ਕੇ ਕੰਮ ਕਰਾ ਲੈਂਦੇ ਆ।
ਚੱਲ ਤੂੰ ਚੱਲ ਤੂੰ ਵੱਡਾ ਹੈ ਤੇ ਪਰਿਵਾਰ 'ਚ ਨਾ ਵਧੀਆ ਦੋਨਾਂ ਨੂੰ ਮਿਲ ਕੇ ਪਿਆਰ ਨਾਲ ਉਹ ਕੰਮ ਚਲਾਇਆ ਕਰੋ।
ਹਾਂ ਇਹ ਤਾਂ ਗੱਲ ਹੈਗੀ ਆ ਛੋਟ।
ਹਾਂ ਨਹੀਂ ਬੁੜੀਆਂ ਦਾ ਅੱਜ ਕੱਲ ਉਹ ਨਹੀਂ ਕੱਲੀ ਨਹੀਂ ਮਾਨ ਹੁੰਦੀ ਮਾਂ ਨਾ, ਤੇ ਦੋਨੇ ਮਿਲ ਕੇ ਰਿਹਾ ਕਰੋ ਤੇ ਪਰਿਵਾਰ 'ਚ ਵਧੀਆ ਪਿਆਰ ਨਾਲ ਰਹੋ।
ਹਾਂ ਚਲੋ ਸਾਡਾ ਵਧੀਆ ਕੰਮ ਚੱਲੀ ਜਾਂਦਾ ਐ, ਛੋਟੇ ਨੂੰ ਵਧੀਆ ਪੜ੍ਹਾਇਆ।
ਹਾਂ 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 ਉਹ ਤਾਂ ਫਰਜ਼ ਬਣਦਾ ਸੀ ਤੇਰਾ।
ਨੀ ਇਹ ਤੇਲ ਮੱਚ ਗਿਆ, ਪਾ ਦੇ ਹੁਣ।
ਬੀਬੀ ਤੇਲ ਵਾਲਾ ਮੱਚ ਗਿਆ, ਹੱਥ ਨਾ ਮੱਚ ਜੇ ਮੇਰਾ,
ਨੀ ਬੂ ਮੈਂ ਮਰ ਜਾ, ਕਹਿੰਦੇ ਮਾੜਾ ਨਾ ਜੰਮੇ ਨਾ ਆਵੇ ਕਿਸੇ ਦੇ। ਨੀ ਤੈਨੂੰ ਅਕਲ ਉਕਲ ਹੈਗੀ ਕਿ ਨਾ ਮਾੜੀ ਮੋਟੀ?
ਸੇਕਾ ਮਾਰਦਾ ਆ।
ਬਣੀ ਆਦੀ ਮੈਂ ਤੇਰੇ ਆਹੀ ਮਾਰੂ ਚੱਕ ਕੇ ਹੱਥ ਤੇ।
ਲੈ ਉੱਤੋਂ ਤੇ ਮੇਰਾ ਮਾਰਦੀ, ਮੇਰਾ ਹੱਥ ਮੱਚ ਗਿਆ।
ਮਣੀ ਹੱਥ ਮੱਚਣ ਦੀ
ਨੀ ਉਤਰੇ ਆ ਬੋਲ ਕੇ ਬਾਤ ਪਹਿਲਾਂ ਨੇ ਮੱਕ ਕੇ ਪਹਿਲਾਂ ਤੂੰ ਮੈਨੂੰ ਆਇਆ ਰਸ ਕੜਾਈ ਤੇ ਆਈ ਨਹੀਂ ਤੈਨੂੰ ਕਿਤੋਂ ਉਹ ਭਾਈ ਤੈਨੂੰ ਦੱਸੀ ਨਹੀਂ ਗੀ ਅੱਡੇ ਅੱਡੇ ਡੇਨੇ ਤੇਰੇ।
ਬੇਬੇ ਤੂੰ ਆਪ ਨਹੀਂ ਕਰ ਸਕਦੀ ਪਰ ਮੈਨੂੰ ਕਹੀ ਜਾਂਦੀ ਐ।
ਤੂੰ ਬਾਅਦ ਵਰਤ ਲੈਂਦੀ ਆ।
ਉਹ ਮੱਚ ਗਿਆ।
ਉਹ ਬੱਚਾ ਮੈਂ ਤੇਰੇ ਅੱਡੇ ਕਿੱਤੇ ਮਾਰੂੰਗੀ ਚੱਕ ਕੇ ਆ ਆਉਂਦਾ ਮੈਂ ਜਦੋਂ ਦਿਖਾਉਂਦੀ ਆ ਮੈਂ।
ਯਾ ਤੁਸੀਂ ਰਾਤ ਕੀ ਕਰੀ ਜਾਂਦੇ ਹੋ?
ਆ ਦੇਖ ਮੈਂ ਪੁੱਤ ਬਣ ਇੱਕ ਮੈਂ ਤੇਰੇ ਮੂੰਹ ਚ ਪਕਾ
ਓਏ ਆ ਕੀ ਬਣਾਇਆ ਬੰਦਾ ਨੂੰ ਐ ਦੱਸ।
ਆ ਕੇ ਆ ਕੀ ਬਣਾਇਆ ਗਾ? ਇਹ ਪਕੌੜੇ ਨੇ, ਇਹ ਬੇਬੇ ਨੇ
ਉਹ ਮਾੜਾ ਮੋਟਾ ਕੋਈ ਸਿੱਖ ਲੈ ਕੰਮ, ਮੈਨੂੰ ਬੇਬੇ ਕਿਤੇ ਕਹਿ ਰਹੀ ਆ ਇਸ ਕੋਈ ਚੰਗਾ ਕੰਮ ਕਰਤਾ।
ਹੁੰਦਾ ਮੇਰਾ ਹੱਥ ਮੱਚ ਗਿਆ।
ਆ ਚੁੱਪ ਕਰਕੇ ਧੋ ਕੇ ਲਾ ਲਾ ਦੇ ਸਾਰਾ ਦਿਨ ਗਾਲਾਂ ਖਾਂਦੀ ਹੋਈ।
ਇਹ ਤਾਂ ਰੰਗੇ ਨੂੰ ਛਿਦਾ ਨੇ।
ਭਾਈ ਇਹ ਤੇਰੀ ਕੁੜੀ ਤੇ ਜਿਹੜੀ ਮੇਰੀ ਕੁੜੀ ਉਹਨੂੰ ਮੈਂ ਬਣਾਉਂਦੀ ਆ ਤੇ ਖਾਊਗੀ ਤੋਂ ਪਕੌੜੇ ਬਣਾਉਂਦੀ ਚੰਗਾ ਰਾਣੀ ਪੰਜ ਪੈਸੇ ਆਤੀ ਹੈ ਆਵੇ ਫਿਰ ਆ ਦੇਖ ਲੈ ਉਹ ਤੇਰੀ ਮਰਜ਼ੀ ਖਾ ਫਿਰ ਪਕੌੜੇ ਤੇ ਮੱਛੀਆਂ ਦਾ ਬੇਬੇ ਕਾਲ ਕੋਈ ਰੋਵੇ ਖੜੇ ਕਰ ਦੋ ਤੇ ਨਿਆਰੂ ਮੈਂ ਪਤਾ ਕਰ ਉਹ ਬਣਾ ਰਾਂ।
ਐ ਬਸ ਆ ਹੱਥ ਤੇ ਲਾ ਲਾ ਉਹਨੇ ਕਹ ਬੈਠੀ ਆ।
ਇਹ ਤੁਸੀਂ ਹੱਥ ਤੇ ਲਾ ਲਓ ਮੈਂ ਤਾਂ ਫਾਇਦਾ ਬਣਾ ਲਓ ਤੇ ਮੈਂ ਨਾ ਬੰਦੇ ਤੇ ਬੜੇ ਹੋਈ।
ਆਇਆ ਉਹਨੇ।
ਹਾਂ ਕੀ ਕਰ ਕਹਾਣੀ ਇਹ ਬੋਲਦੇ ਤਾਂ ਬੁਰੇ ਲੱਗਦੇ ਆ। ਇਹਨਾਂ ਨੂੰ ਬੜਾ ਹੁੰਦਾ ਸੀ ਤੇ ਮੇਰੇ ਸਾਥ ਦੇ ਮੈਂ ਪਾ ਲਈ।
ਵੀ ਆ ਗਿਆ ਗੇੜਾ ਮਾਰ ਕੇ ਖੇਤ।
ਹੂੰ। ਹਾਂ ਭੈਣੇ, ਬਣਾਇਆ ਕੁਛ ਖਾਣ ਪੀਣ ਨੂੰ? ਖੇਤ ਘੁੰਮਿਆ ਮੈਂ ਤਾਂ, ਕੋ ਭੁੱਖ ਲੱਗੀ ਪਈ ਆ। ਆ ਪਕੌੜਿਆਂ ਪਕੌੜਿਆਂ ਨੂੰ ਰਹਿਣ ਦਿੰਦੇ, ਗਰਮੀ ਸੀ, ਕੋਈ ਸੇਵੀਆਂ ਸੂਵੀਆਂ ਧਰ ਲੈਂਦੇ।
ਬਸ ਉਹਨੇ ਆਏ ਕਹਿੰਦੀ ਕਿ ਚੱਲ ਫੁੱਫੜ ਆਇਆ, ਕਹਿੰਦੀ ਬਣਾ ਲੈਨੇ ਆ।
ਅੱਛਾ ਚੱਲ ਕੋਈ ਨਹੀਂ, ਮੈਂ ਫਿਰ ਭੁੱਖ ਲੱਗੀ ਆ, ਖਾ ਕੇ ਜਾਣਾ ਮੈਂ ਮੈਂ ਵੀ ਗਾਹਾਂ ਉਧਰ।
ਮੈਂ ਤਾਂ ਕਿਹਾ ਸੀ ਉਹਨੂੰ, ਮੈਂ ਕਿਹਾ ਰਹਿਣ ਦੇ ਗਰਮੀ। ਹਾਂ ਕੋਈ ਨਹੀਂ ਮੰਗਾਉਣੀ।
ਹਾਂ
ਰਾਣੀ ਬਣ ਗਏ ਪਕੌੜੇ?
ਹਾਂਜੀ ਬੇਬੇ। ਹਾਂ ਬਣ ਗਏ ਬੇਬੇ।
ਆ ਤੁਹਾਡੇ ਫੁੱਫੜ ਨੂੰ ਭੁੱਖ ਲੱਗ ਰਹੀ ਹੈ ਪੁੱਤ, ਲੈ ਆਂਦੇ।
ਆ ਗਿਆ ਪੁੱਤ।
ਲਓ ਜੀ, ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ਼੍ਰੀ ਅਕਾਲ, ਕਿਵੇਂ ਆ ਛੋਟਿਆ? ਕਿੱਥੇ ਰਹਿਣਾ? ਵਿਆਹ ਕਰਾ ਕੇ ਦੀਂਦੇ ਹੀ ਨਹੀਂ ਹੁਣ।
ਉਹ ਤੁਹਾਨੂੰ ਪਤਾ ਬਸ ਬਾਹਰ ਕੰਮ ਕੁੰਮ ਦਾ ਪਤਾ ਕਰਦੇ ਫਿਰਦੇ ਆ ਜੀ।
ਅੱਛਾ।
ਲੈ ਤੂੰ ਐਂ ਦੇਖ ਲੈ ਬਾਈ, ਵੱਡੇ ਨੇ ਤਾਂ
ਹਾਂ।
ਪਕੌੜੇ ਛਕ ਲਓ ਜੀ।
ਕਰਾਇਆ ਸੀ ਆਪਦੀ ਮਰਜ਼ੀ ਨਾਲ ਹੈਂ, ਤੇ ਆਹ ਦੇਖੀ, ਆਹ ਤਾਂ ਉਹਨੇ ਕੱਢੇ ਵੱਡੀ ਨੇ ਪਕੌੜੇ, ਤੇ ਆਹ ਕੱਢੇ ਛੋਟੀ ਨੇ, ਮਚਾਏ ਪਏ ਆ।
ਅੱਛਾ। ਹਾਂ। ਹੂੰ। ਅੱਛਾ। ਉਹੀ ਮਚਾਏ ਪਏ ਐ। ਹੂੰ।
ਅੱਛਾ, ਇਹ ਹੈ ਜਿਹੜਾ ਆਪਣਾ ਛੋਟਾ ਮੁੰਡਾ ਮੇਰਾ, ਤੇ ਦੇਖ ਲੈ ਇਹ ਤਾਂ ਐਵੇਂ ਮੇਰੀ ਹਾਂ 'ਚ ਹਾਂ ਕਰਦੇ ਨਾਲ ਛੋਟੀ ਬਹੂ, ਉਹ ਵੱਡੀ ਤਾਂ ਪੈਂਦੀ ਚਾਰ ਚੱਕ ਕੇ, ਉਹ ਤਾਂ ਨਿਕਲਦੀ ਏਸੀ 'ਚੋਂ ਸਾਰਾ ਦਿਨ।
ਹਾਂ ਹਾਂ। ਹਾਂ ਹਾਂ। ਏਸੀ ਚ ਹਾਂ।
ਜਿਹੜੀ ਛੋਟੀ ਹੈ ਉਹਨੂੰ ਮੈਂ ਜਦੋਂ ਵੀ ਕਹਿਣਾ ਆਪਾਂ ਬਾਹਰਲੇ ਘਰ ਚੱਲੀਏ, ਉਹ ਤਾਂ ਕਹੂ ਮੰਮੀ ਹਾਂ ਮੇਰਾ ਤਾਂ ਪੁਰਾਣੇ ਘਰ 'ਚ ਹੀ ਜੀ ਲੱਗਦਾ।
ਹੂੰ। ਹਾਂ,
ਦੇ ਹਾਂ ਪੁੱਤ,
ਨਾਲੇ ਮੈਂ ਤੁਹਾਨੂੰ ਉਹ ਕਹਿੰਦਾ ਜੀ, ਮੈਂ ਮੈਨੂੰ ਤਾਂ ਕੰਮ ਮਿਲ ਗਿਆ ਫਿਰ ਬੈਂਕ 'ਚ।
ਫਿਰ ਤਾਂ ਬਾਹਲਾ ਵਧੀਆ ਹੋ ਗਿਆ
ਹੋਰ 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 ਪਰਸੋਂ ਦੇ ਧੱਕੇ ਖਾਂਦੇ ਫਿਰਦੇ ਸੀ ਉੱਧਰ, ਹੁਣ ਅੱਜ ਵਧੀਆ ਔਰ ਉਹ ਇੰਟਰਵਿਊ ਕਲੀਅਰ ਹੋ ਗਿਆ ਮੇਰਾ।
ਫਿਰ ਤਾਂ ਬਹੁਤ ਵਧੀਆ। ਅੱਛਾ।
ਹੋਰ
ਨਾ। ਚੱਲ ਵਧੀਆ ਭਾਈ, ਮਾਲਕ ਨੇ ਵਧੀਆ ਤੇਰੀ ਬਾਂਹ ਫੜ ਲਈ ਹੈ।
ਡਾਕੂਮੈਂਟ ਜਮ੍ਹਾਂ ਕਰਾਇਆ ਅੱਜ ਮੈਂ, ਉਹ ਕਹਿੰਦੇ ਬਸ ਇੱਕ ਤਰੀਕ ਤੋਂ ਜੁਆਇਨ ਕਰ ਲਈ।
ਹਾਂ, ਅੱਛਾ ਚੱਲ ਠੀਕ ਆ, ਵਧੀਆ ਪੁੱਤ, ਇਹ ਤਾਂ ਬਹੁਤ ਵਧੀਆ ਕਰਿਆ।
ਹਾਂ। ਹੋਰ ਹੁਣ
ਤੇ ਬਾਈ ਖਾ ਲਓ ਫਿਰ ਤੁਸੀਂ ਹੁਣ।
ਠੀਕ ਹੈ, ਖਾਓ ਤੁਸੀਂ ਵੀ। ਕੋਈ
ਤੂੰ ਮੈਂ ਕਹਿੰਦੀ ਤੇਰੇ ਫੁੱਫੜ ਨੂੰ ਪਾਣੀ ਦਾ ਗਲਾਸ ਲਿਆ ਕੇ ਦੇ।
ਹਾਂ, ਮੈਂ ਲਿਆਉਣਾ ਬਾਬੇ।
ਹਾਂ, ਤੇ ਲੱਗੀ ਉਹ ਖੇਤੋਂ ਆਇਆ, ਪਾਣੀ ਪੁੱਛਿਆ ਹੀ ਨਹੀਂ।
ਚਾਹ ਵੀ ਨਾਲ ਹੀ ਲਿਆਵਾਂ ਕਿ ਬਾਅਦ ਚ ਲਿਆਵਾਂ ਚਾਹ?
ਕੋਈ
ਚਾਹ ਚੱਲ ਬਾਅਦ ਚ ਲਿਆਈ,
ਮੰਮੀ, ਚਾਹ ਪਾ ਦੋ, ਪਾਣੀ ਨਾਲ ਖੰਘ ਹੋ ਜੂ।
ਜੇ ਚਾਹ ਬਣੀ ਪਈ ਤਾਂ ਚਾਹ ਪਾ ਲਿਆ।
ਕੱਟਾ ਖਾਈ ਜਾਂਦਾ ਪਕੌੜੇ ਐ ਤੂੰ ਵੀ।
ਹਾਂ।
ਫੁੱਫੜ ਤਾਂ ਖਾਈ ਜਾਂਦਾ ਪਕੌੜੇ। ਤੂੰ ਕਿੱਧਰੋਂ ਆਇਆ ਪਹਿਲਾਂ ਮੈਨੂੰ ਐ ਦੱਸ।
ਮੈਂ ਤਾਂ ਇੱਥੇ ਹੀ ਫਿਰਦਾ ਸੀ ਗੇਟ 'ਤੇ।
ਵਿਆਹ ਦੇਖ ਵੇ, ਅੱਜ ਇਹੋ ਜਿਹੀ ਤੇਰੀ ਤੀਵੀਂ ਰੜੀ ਜੀ, ਉਹ ਜਿਹਾ ਪਕੌੜਾ ਦੇਖ ਲੈ ਪਕਾ ਲਈ।
ਹਾਂ
ਤੂੰ ਖਾ ਲੈ, ਇਹ ਮੇਰੇ ਵਾਸਤੇ ਨੀ ਲਿਆਈ ਇਹ।
ਹਾਂ, ਫਿਰ ਤੇਰੇ ਵਾਸਤੇ ਬਣਾਇਆ ਉਹਨੇ ਵਧੀਆ। ਹੂੰ।
ਹਾਂ ਬਣਾਏ ਆ, ਦੇਖ ਲੈ, ਉਹਨੂੰ ਸਿਖਾ ਦੇ ਮਾੜੀ ਮੋਟੀ ਅਕਲ ਦੇ ਦੇ ਕੋਈ।
ਮੈਨੂੰ ਤਾਂ ਆਪ ਨਹੀਂ ਬਣਾਉਣੇ ਆਉਂਦੇ, ਮੈਂ ਕੀ ਕਰਾਂ?
ਤੈਨੂੰ ਤਾਂ ਨਹੀਂ ਆਉਂਦੇ, ਤੂੰ ਉਹਨੂੰ ਕਹਿ ਤਾਂ ਦੇ।
ਕਹਿਣਾ ਤੈਨੂੰ ਮੈਂ ਬਹੁਤ ਕੁਛ ਹਾਂ, ਉਹ ਨਹੀਂ ਉਹਨੂੰ।
ਮੰਮੀ, ਹੋਰ ਚਾਹੀਦੇ ਪਕੌੜੇ?
ਆਸੂ ਨਾ ਬਸ ਪੁੱਤ ਬਹੁਤ ਹੈ। ਹੁਣ ਤੂੰ ਆ ਛੋਟੀ ਦੇਖ ਲੈ, ਨਾਲੇ ਇਹਨੂੰ ਮੈਂ ਕੋਈ ਕੰਮ ਨੂੰ ਨਹੀਂ ਕਹਿੰਦੀ, ਆਪੀ ਤਾਂ ਲੱਗੀ ਰਹਿੰਦੀ ਕੰਮ ਕਰਨ।
ਹੂੰ।
ਇਹਨੂੰ ਕਹ ਮਾੜਾ ਮੋਟਾ ਉਹਦੀ ਲਵੇ ਲੱਗ ਕੇ ਅਕਲ ਲੈ ਲਾ।
ਖਾ ਲਾ ਭੈਣੇ, ਤੂੰ ਵੀ ਖਾ ਲਾ।
ਨਾ ਕੋਈ ਨਹੀਂ ਬਾਈ, ਕੋਈ ਨਹੀਂ।
ਖਾ ਲਾ।
ਕਹਾਂਗੇ ਚੱਲ ਉਹਨੂੰ।
ਭੈਣੇ, ਪਕੌੜੇ ਬਹੁਤ ਸਵਾਦ ਬਣੇ।
ਇਹ ਤਾਂ ਐਂ ਆ ਭਾਈ, ਮੇਰੇ ਪਿਆਰੇ ਤੇ ਬਾਗੀ ਸਾਰੇ ਕੰਮ ਹੀ ਵਧੀਆ ਕਰਦੀ ਐ।
ਹੂੰ। ਹਾਂ।
ਉਹ ਵੱਡੀ ਤਾਂ ਢੀਠ ਹੋ ਰਹੀ ਤੇ ਜਮੀ ਨਹੀਂ ਕੰਮ ਕਰਦੀ, ਚਾਹੇ ਆ ਮੇਰੇ ਮੁੰਡੇ ਨੂੰ ਗੁੱਸਾ ਹੀ ਲੱਗੇ।
ਹੂੰ। ਤੇਰੀ ਛੋਟੀ ਨੂੰ ਤਾਂ ਤੇਰੇ ਵਰਗੀ ਸਚਿਆਰੀ ਹੈ।
ਹਾਂ, ਪਿਆਲਾ ਫਿਰ ਮੈਂ ਹੀ ਦਿੱਤਾ ਉਹਨੂੰ।
ਹਾਂ ਹਾਂ ਹਾਂ
ਉਹ ਫਿਰ ਹੁਣ ਦੂਜੀ ਤੇ ਵੱਡੀ ਦੀ ਤੈਨੂੰ ਕੀ ਰੋਜ਼ ਰੋਜ਼ ਕਹਾਣੀ ਪਾਵਾਂ ਮੈਂ।
ਉਹ ਚੱਲ ਕੋਈ ਨਹੀਂ, ਰੋਜ਼ ਰੋਜ਼ ਕਾਹਨੂੰ ਐਵੇਂ ਇੱਕੋ ਹੀ ਗੱਲ, ਜਦੋਂ ਪਤਾ ਉਹਦੇ ਸੁਭਾਅ ਦਾ ਤੈਨੂੰ
ਹਾਂ
ਇਹ ਤਾਂ ਐ ਹੱਸ
ਕਿਉਂ।
ਹਾਂ।
ਕੇ ਟਾਲ ਦਿੰਦਾ ਮੈਨੂੰ ਲੈ।
ਉਹ ਮੈਂ ਹੁਣ ਫੁੱਫੜਾ ਤਾਂ ਉਹੀ ਵੀ ਆਪਾਂ ਤਾਂ ਨਾ ਉੱਧਰਲੀ ਸਾਈਡ ਨੂੰ ਆਪਾਂ ਵਿਚਾਲੇ ਬੈਠੇ ਹੈਗੇ।
ਚੱਲ ਕੋਈ ਨਹੀਂ ਫਿਰ ਉਹਨੂੰ। ਹਾਂ, ਤੂੰ ਦੋਨੇ ਨੂੰਹਾਂ ਨੂੰ, ਉਹਨੂੰ ਵੀ ਸਮਝਾਇਆ ਕਰ ਵੱਡੀ ਨੂੰ ਪਿਆਰ ਨਾਲ।
ਹਾਂ।
ਮੈਂ
ਚੱਲ ਕੋਈ ਨਹੀਂ, ਹੁਣ ਮੁੰਡੇ ਨੇ ਉਹਦੇ ਨਾਲ ਲਵ ਪਿਆ ਜਿਹੜਾ ਕੀ ਕਹਿੰਦੇ ਨੇ ਲਵ ਮੈਰਿਜ ਕਰਾ ਲਈ, ਚੱਲ ਕੋਈ ਗੱਲ ਨਹੀਂ।
ਚੱਲ ਉਹ ਤਾਂ ਠੀਕ ਹੈ ਵੀਰਾ, ਮੇਰੀ ਗੱਲ ਸੁਣ, ਮੈਂ ਤਾਂ ਰੋਜ਼ ਮੱਥਾ ਮਾਰਦੀ ਐ।
ਹੂੰ।
ਮੈਂ ਕਹਿੰਦੀ ਚੱਲ ਕਾਹਨੂੰ ਵੀ ਹੁਣ ਰੇਤਾ ਪਾ ਪਿਛਲੀਆਂ ਗੱਲਾਂ ਤੇ, ਜਦੋਂ ਉਹ ਫੇਰ ਮੇਰਾ ਬਲੱਡ ਵਧਾ ਦਿੰਦੀ ਹੈ, ਦੁਬਾਰੇ ਬੋਲਦੀ ਹੈ
ਹਾਂ ਹਾਂ।
ਉਹ ਫੁੱਫੜਾ ਕੋਈ ਨਹੀਂ
ਮੂਹਰੇ।
ਕੋਈ ਗੱਲ ਨਹੀਂ।
ਦੇਖੀ, ਉਹਨਾਂ ਨਾਲੋਂ ਤਾਂ ਚੰਗੀ ਆ।
ਹੂੰ
ਐਵੇਂ ਬ- ਬਥੇਰੀ ਇੱਥੇ ਆਪਣੇ ਪਿੰਡ 'ਚ ਦੇਖਦੇ ਆ ਕੀ ਕੁਛ ਕਰਦੇ ਨੇ ਆਪਦੀਆਂ ਸੱਸਾਂ ਨਾਲ, ਕਦੇ ਇਹਦੇ ਮੂਹਰੇ ਨਹੀਂ ਬੋਲੀ।
ਹੂੰ। ਆਹੋ। ਹਾਂ, ਸਾਰਿਆਂ ਦੇ ਕਾਟੋ ਕਲੇਸ਼ ਰਹਿੰਦਾ।
ਚੱਲ ਚੱਲ ਮਾੜਾ ਮੋਟਾ ਇਹਨਾਂ ਦੀ ਨੋਕ ਝੋਕ ਹੁੰਦੀ ਆ, ਇਹਦੇ ਨਾਲ ਕਦੇ ਗੁੱਸਾ ਨਹੀਂ ਰੱਖਿਆ, ਫੇਰ ਉਹੀ ਜਿਹੀ ਹੋ ਜਾਂਦੀ ਆ।
ਹਾਂ।
ਹੂੰ। ਜਾਂ ਇਹਨੂੰ ਕਦੇ ਐਂ ਹੋਵੇ ਵੀ ਤੈਨੂੰ ਬੁਲਾਇਆ ਨਹੀਂ ਉਹਨੇ। ਇੱਕ ਦਿਨ ਦੇਖ ਲਾ, ਉੱਧਰੋਂ ਇਹ ਦਵਾਈ ਲੈ ਕੇ ਨਹੀਂ ਆਈ, ਉੱਧਰੋਂ ਤੁਰ ਕੇ ਆਈ ਦਵਾਈ ਦੇਣ ਨੂੰ ਇਕੱਲੀ।
ਚਲੋ ਕੋਈ ਨਹੀਂ।
ਉਹ ਕੁਛ ਮੈਨੂੰ ਐਂ ਗੁੱਸਾ ਆ ਜਾਂਦਾ ਜਦੋਂ ਮੈਂ ਕਹਿ ਦਿੰਦੀ ਵੀ ਤੂੰ ਸਾਰਾ ਦਿਨ ਉੱਥੇ ਏਸੀ ਥੱਲੇ ਕਰਦੀ ਐ, ਵੀ ਮੇਰਾ ਤਾਂ ਇੱਥੇ ਜੀ ਲੱਗਦਾ, ਉਰੇ ਆਇਆ ਕਰ।
ਹਾਂ, ਤੇ ਫਿਰ ਐਂ। ਹੂੰ।
ਉਹ ਮੰਨਦੀ ਨਹੀਂ, ਉਹ ਕਹਿੰਦੀ ਆਪਾਂ ਕਿਰਾਏ ਤੇ ਦੇਵਾਂਗੇ।
ਬਸ ਰੌਲਾ ਇਹਨਾਂ ਦਾ ਆਹੀ ਆ ਵੀ ਉਹ ਉੱਧਰ ਰਹਿੰਦੀ ਆ, ਬੇਬੇ ਕਹਿੰਦੀ ਇੱਧਰ ਆ।
ਚੱਲ ਕੋਈ ਨੀ।
ਉਹ ਕਹਿੰਦੀ ਕਿਰਾਏ ਤੇ ਦੇਵਾਂਗੇ ਪੁਰਾਣਾ ਘਰ।
ਤੂੰ ਵੀ ਉੱਧਰ ਜਾਇਆ ਕਰ ਇਹਨਾਂ ਨਾਲ।
ਮੇਰਾ ਤਾਂ ਭਾਈ
ਇੱਕ ਪਰਿਵਾਰ 'ਚ ਇੱਕ ਜਗ੍ਹਾ ਬੈਠੋਗੇ ਆ, ਤੁਹਾਡਾ ਪਿਆਰ ਵਧੂਗਾ, ਉਹ ਵੀ ਥੋ- ਤੇਰੀ ਇੱਜ਼ਤ ਕਰੂਗੀ।
ਪਿਆਰ ਤਾਂ ਊਂ ਬਥੇਰਾ ਭਾਈ, ਮੇਰੀ ਗੱਲ ਸੁਣ, ਮੇਰਾ ਤਾਂ ਇਸ ਘਰ ਦੇ ਵਿੱਚ ਜੀ ਲੱਗਦਾ।
ਹੂੰ।
ਹੁਣ ਜਦੋਂ ਦੇਖ ਵਿਆਹ ਆਇਆ ਸੀ, ਤੂੰ ਵੀ ਇੱਥੇ ਹੀ ਵਿਆਹ ਕੇ ਗਿਆ ਸੀ ਮੇਰੀ ਨਣਦ ਨੂੰ ਅਮਰੋਂ ਨੂੰ, ਤੇ ਮੈਂ ਵਿਆਹੀ ਆਈ ਸੀ, ਮੈਂ ਵੀ ਇੱਥੇ ਆਈ ਸੀ, ਤੇ ਫਿਰ ਮੇਰਾ ਤਾਂ ਇੱਥੇ ਹੀ ਜੀ ਲੱਗਦਾ ਭਾਈ ਹੁਣ।
ਹਾਂ ਹਾਂ ਹਾਂ। ਹੂੰ। ਚੱਲ ਕੋਈ ਨਹੀਂ, ਉਹ ਨਵੇਂ ਜ਼ਮਾਨੇ ਦੀਆਂ ਬਹੂਆਂ, ਕੋਈ ਗੱਲ ਨਹੀਂ, ਤੂੰ ਆਪ ਉਹ ਕਰਿਆ ਕਰ ਉਹਨਾਂ ਨਾਲ।
ਕੀ ਕਰਾਂ, ਬਥੇਰਾ ਕੰਟਰੋਲ ਕਰਦੀ ਹਾਂ, ਮਨ ਤੇ ਹੁੰਦਾ ਨਹੀਂ।
ਹਾਂ, ਕੰਟਰੋਲ ਕਰਿਆ ਕਰ ਆਪਦਾ, ਆਰਾਮ ਨਾਲ ਪਿਆਰ ਤੂੰ ਵਾਹਿਗੁਰੂ ਵਾਹਿਗੁਰੂ ਕਰਿਆ ਕਰ।
ਦੇਖ ਬੇਬੇ, ਤੂੰ ਇੱਧਰ ਵਿਆਹ ਕੇ ਆਈ ਸੀ, ਤੈਨੂੰ ਇਹ ਘਰ ਨਾਲ ਚਾਅ ਹਨਾ, ਤੈਨੂੰ ਇਹਦਾ ਸੁੱਖ ਆ।
ਹੂੰ ਹੂੰ।
ਉਹ ਉੱਧਰ ਵਿਆਹ ਕੇ ਆਈ, ਉਹਨੂੰ ਉਹ ਵਧੀਆ ਲੱਗਦਾ।
ਹਾਂ,
ਗੱਲ ਉਹੀ ਆ।
ਚੱਲ ਚੰਗਾ, ਮੈਂ ਤਾਂ ਤੇਰੀਆਂ ਗੱਲਾਂ ਨੇ ਮਾਰਤਾ ਜਦੋਂ ਹੱਸ ਕੇ ਗੱਲ ਕਰਦਿਆਂ ਨਾ।
ਉਹੀ ਆ ਬਸ।
ਉਹ ਹੱਸ ਕੇ ਕੋਈ ਗੱਲ ਨਹੀਂ, ਚੱਲ ਵੀ ਗੱਲ ਉਹੀ ਆ ਵੀ ਉਹ ਉੱਧਰ ਆਈ ਆ, ਉਹਨੂੰ ਪਹਿਲਾਂ ਉਹੀ ਘਰ ਆਪਦਾ ਲੱਗਦਾ।
ਹੂੰ ਹੂੰ।
ਮੈਂ ਤੁਹਾਨੂੰ ਬਾਅਦ ਚੋਂ ਦੱਸਿਆ ਵੀ ਆ ਵੀ ਘਰ ਆ।
ਘਰ ਤਾਂ ਦੋਨੇ ਹੀ ਉਹਦੇ ਆ, ਉਹ ਵੀ ਉਹਦਾ, ਆ ਵੀ ਉਹਦਾ।
ਚੱਲ ਚੰਗਾ ਭੈਣੇ, ਫਿਰ ਮੈਂ ਵੀ ਚੱਲਦਾ।
ਚੱਲ ਉੱਪੜਾ ਪਮੜਾ ਉੱਧਰ ਚੱਲ ਕੇ
ਤੂੰ ਰਹਿੰਦਾ ਨਹੀਂ
ਹਾਂ,
ਆਉਣੇ ਆ, ਕੰਮ ਕੁੰਮ ਕਰਦੇ ਆ
ਫਿਰ ਬਾਈ?
ਨਾ ਰਹਿੰਦਾ ਨਹੀਂ ਮੈਂ ਹੁਣ, ਤੇ ਕੰਮ ਧੰਦੇ ਦੀ ਰੁੱਤ ਆ, ਬਾਹਲਾ ਕੰਮ ਹੈ।
ਕੋਈ।
ਚੱਲ ਠੀਕ ਆ ਬਾਈ ਫਿਰ, ਚੰਗਾ,
ਹੁਣ ਆਇਆ ਤੈਨੂੰ ਕੋਈ ਗੱਲ ਜੀ
ਚੰਗਾ ਭਾਈ।
ਕੰਮ ਤਾਂ ਕਰਨੇ।
ਕਰਨੀ ਸੀਗੀ।
ਚੰਗਾ ਬਾਈ, ਚੰਗਾ।
ਹਾਂ, ਚੰਗਾ।
ਨਾ ਕੀ ਕਰਾਂ ਹੁਣ, ਨਾ ਤਾਂ ਭਾਈ ਪਿੱਛੇ ਸੁੱਟਿਆ ਜਾਂਦਾ, ਨਾ ਪੁੱਤ ਪਿੱਛੇ, ਮੰਨਣੀ ਪਊ ਹੁਣ ਇਹਨਾਂ ਦੀ ਤਾਂ ਮੈਨੂੰ ਹੈਂ। ਜਿਵੇਂ ਕਹਿਣਗੇ ਮੰਨੂਗੀ ਭਾਈ, ਚੱਲ ਹੋਰ ਕੀ, ਆਪ ਨੀਵੇਂ ਹੋ ਜਾਂਗੇ, ਪਰ ਮੈਥੋਂ ਨੀਵਾਂ ਹੋਇਆ ਨਹੀਂ ਜਾਂਦਾ, ਕੰਟਰੋਲ ਹੁੰਦਾ ਨਹੀਂ। ਠੀਕ ਸੀ।
ਉਹ
ਉਹ ਜੀ ਚ ਰੇਤਾ ਆਇਆ ਸੀ।
ਕਿਵੇਂ ਫੁੱਫੜਾ?
ਠੀਕ ਹੈ।
ਫੁੱਫੜਾ ਕੰਮ ਜਿਹਾ ਸੀ ਥੋੜਾ ਜਿਹਾ ਯਾਰ।
ਕਿਵੇਂ ਦੱਸ,
ਘਰੇ ਬਹਿ ਜਾ ਕਰ ਤੂੰ,
ਉਹ ਘਰੇ ਕੰਮ ਜਿਹਾ ਕਰੀ ਜਾਂਦਾ, ਕੰਮ ਸੀ ਥੋੜਾ ਜਿਹਾ।
ਕਾਹਦਾ ਕੰਮ ਹੈ ਦੱਸ।
ਆ ਸਾਈਡ ਤੇ ਹੋ ਜਾ, ਲੰਘ ਜਾਣ ਦੇ ਇਹਨੂੰ।
ਫੁੱਫੜਾ ਮਾੜਾ ਜਿਹਾ ਕੰਮ ਸੀ ਤੇਰੇ ਤਾਂ।
ਆ ਲੰਗਾ ਟਰੈਕਟਰ ਲੰਘਾ ਲਓ ਯਾਰ।
ਆਇਆ ਆਇਆ,
ਇੱਕ ਮਿੰਟ ਲੰਘ ਜਾਂਦਾ ਇੱਕ।
ਆ ਜਾ ਆ ਜਾ, ਲੰਘ ਜਾ।
ਸਾਈਡ ਤੇ ਹੋ ਜਾ।
ਸਾਈਡ ਤੇ ਕਰਾ ਲਓ ਮੜਾ ਯਾਰ, ਲੰਘਾ ਦੋ ਟਰੈਕਟਰ।
ਮੈਂ ਤੈਨੂੰ ਐਂ ਕਹਿੰਦਾ ਸੀ ਫੁੱਫੜਾ,
ਪਾਂਡੂ ਹੈ ਪਿਓਰ।
ਘੁੰਮਾ।
ਉਹ ਪੰਜਾਹ ਕੁ ਹਜ਼ਾਰ ਰੁਪਏ ਦੀ ਲੋੜ ਸੀ।
ਅੱਛਾ, ਉਹ ਮੁ- ਹਾਂ ਮੁੰਡਾ, ਹੁਣ ਤਾਂ ਤੇਰਾ ਵਿਆਹ ਕਰਕੇ ਹਟੇ ਆ ਯਾਰ,
ਤੈਨੂੰ ਕੀ ਲੋੜ ਪੈ ਗਈ ਓਏ?
ਉਹ ਬਈ ਲੋੜ ਸੀ ਯਾਰ,
ਹੈ ਨਾਲੇ ਹੁਣ ਪੜ੍ਹ ਕੇ ਆਇਆ ਬਾਹਰੋਂ ਤੂੰ, ਹੁਣ ਤੈਨੂੰ ਕਾਹਦੀ ਲੋੜ ਪੈ ਗਈ
ਬਾਹਲੀ ਐਮਰਜੈਂਸੀ ਸੀ ਫੁੱਫੜ ਜੀ, ਲੋੜ ਸੀ।
ਹੋਰ ਨਾ ਕਿਸੇ ਕੰਮਾਂ 'ਚ ਗਲਤ 'ਚ ਪੈ ਜੀ।
ਹੈ?
ਤੇਰੇ ਨਾਲ ਰਹਿੰਦਾ ਉਹ ਕੀ ਕਰਦਾ ਇਹ?
ਲਗਾ
ਹਾਂ
ਉਹ ਲੈ ਯਾਰ, ਆਪਾਂ ਕਿਹੜੇ ਗਲਤ ਕੰਮ ਕਰਦਾ?
ਕਰਨਾ ਤਾਂ ਕੀ ਐ ਨੇ,
ਪੁੱਛ ਲੈ ਤੂੰ, ਕੋਈ ਗਲਤ ਕੰਮ ਕੈਸੇ ਕਿਹੜਾ ਕਰਦੇ ਆ
ਗਲਤ ਤਾਂ ਕੋਈ ਨਹੀਂ ਕਰਦਾ।
ਹਾਂ।
ਉਹ ਤਾਂ
ਦੋਨੇ ਜਣੇ ਇਕੱਠੇ ਰਹਿੰਦੇ ਤੁਸੀਂ, ਹੋਰ ਨਾ ਕਿਸੇ ਗਲਤ ਕੰਮਾਂ 'ਚ ਪੈ ਜਾਓ।
ਨਹੀਂ ਨਹੀਂ
ਹੈ ਫੁੱਫੜ ਜੀ?
ਹੂੰ ਹੈ,
ਨਹੀਂ ਨਹੀਂ,
ਪੰਜਾਹ ਕੁ ਹਜ਼ਾਰ ਦੀ ਲੋੜ ਸੀ
ਕੋਈ ਨਹੀਂ। ਇਹ ਤੇਰਾ ਚਾਚਾ ਪੈਸੇ ਮੰਗਦਾ ਹੈ, ਦੇ ਦਈਏ ਪੈਸੇ ਨੂੰ ਹੈ?
ਦੇ,
ਨਿਗਾਹ ਰੱਖਿਆ ਕਰ, ਤੇਰੇ ਚਾਚਾ ਕੋਈ ਗਲਤ ਕੰਮ ਤਾਂ ਨਹੀਂ ਕਰਦਾ
ਕਹਿੰਦੇ ਦੇ ਦੋ।
ਬਾਹਲੀ ਜ਼ਰੂਰਤ ਸੀ ਉਹ ਤੇ।
ਹੈ? ਜ਼ਰੂਰਤ ਸੀ ਫਿਰ ਕਿਵੇਂ ਕਰੀਏ ਵੱਡਿਆ, ਤੂੰ ਦੱਸ
ਹਾਂ,
ਕੰਮ ਤਾਂ ਦੱਸੇ ਘਰੇ ਕਰ ਬੇਬੇ ਨਾਲ ਗੱਲ, ਕੋਈ ਨਹੀਂ ਤੈਨੂੰ ਦੇ ਦਾਂਗੇ ਕੰਮ
ਫਿਰ ਹੈ।
ਉਹ
ਦੱਸ।
ਹਾਂ ਹੈ, ਚੱਲ
ਨਾ ਨਾ ਫੁੱਫੜਾ, ਉਹ ਬਾਈ ਕਾਹਨੂੰ,
ਕਿਉਂ
ਭੈਣ ਨਾਲ ਗੱਲ ਕਰ ਤੂੰ, ਕੋਈ ਨੀ।
ਉਹ ਘਰੇ ਕਾਹਨੂੰ ਗੱਲ ਕਰਨੀ ਆ ਯਾਰ।
ਹਾਂ
ਘਰੇ ਕਾਹਤੋਂ ਨਹੀਂ ਕਰਨੀ? ਇਹੋ ਜਿਹਾ ਤੂੰ ਕੀ ਕਰਨਾ ਫਿਰ?
ਹਾਂ
ਹੁਣ ਤਾਂ ਕੋਈ ਪਰਸਨਲ ਗੱਲ ਆ ਅਗਲੇ ਦੀ।
ਉਹ ਬਾਈ ਯਾਰ ਕੌਣ ਸਮਝਾਵੇ ਯਾਰ।
ਐਡਾ ਪੰਜਾਹ ਹਜ਼ਾਰ ਦਾ ਕਿਹੜਾ ਪਰਸਨਲ ਕੰਮ ਹੁੰਦਾ?
ਉਹ ਬਾਈ ਤੈਨੂੰ ਹਜੇ ਨਹੀਂ
ਸਾਨੂੰ ਤਾਂ ਕਦੇ ਪਏ ਨਹੀਂ
ਮੈਂ ਮੈਂ ਦੱਸਦਾ ਯਾਰ, ਇਹਨੇ
ਉਹ।
ਹਾਂ।
ਚਲਾਉਣਾ ਕੋਈ ਬਿਜ਼ਨਸ, ਉਹਦੇ ਲਈ ਚਾਹੀਦੇ ਆ।
ਅੱਛਾ, ਕਾਹਦਾ ਬਿਜ਼ਨਸ?
ਹੁਣ ਇਹਨੂੰ ਤਾਂ ਘਰੇ ਮਿਹਣੇ ਮਾਰਦੇ, ਤੂੰ ਕੰਮ ਨੀ ਵਿਹਲਾ ਤੁਰਿਆ ਫਿਰਦਾ,
ਉਹੀ ਗੱਲ।
ਅੱਛਾ,
ਕੰਮ ਕਹਿੰਦਾ ਲੱਗਾ। ਇਹ ਕਿਹੜਾ ਮੈਂ ਆਦਾ ਕੰਮ ਚਲਾਉਣਾ, ਮੇਰੇ ਨਾਲ ਗੱਲ ਕਰੀ ਨੀ ਸ਼ੇਰ ਕਹਿੰਦਾ ਮੈਂ ਕੰਮ ਚਲਾਉਣਾ ਉਹਦਾ।
ਹੂੰ
ਕੰਮ ਚਲਾਵੇ ਦੱਸੇ, ਉਹੀ ਤਾਂ ਗੱਲ
ਦੱਸੇ ਤਾਂ ਸਹੀ
ਕਿਹਾ ਯਾਰ,
ਆ, ਦੱਸੇ ਅਗਲਿਆਂ ਨੂੰ ਵੀ ਮੈਂ ਕੀ
ਆਪਦੀ ਮਾਂ ਨੂੰ ਦੱਸੇ,
ਕਿਹਾ
ਕਰਦਾ, ਦੇ
ਉਹ ਫਿਰ ਸਾਡੇ ਨਾਲ ਗੱਲ
ਯਾਰ ਮੈਂ ਪਾਏ
ਦਾਂਗੇ ਪੈਸੇ ਪੈਸੇ
ਕਰੂਗੀ, ਗੱਲ ਕਰੂਗੀ ਉਹ।
ਉਹ ਘਰੇ ਤਾਂ ਫਿਰ ਹਜੇ ਕੀ ਗੱਲ ਕਰਨੀ ਹੈਗੀ, ਬਾਰ-ਬਾਰ ਆਪਾਂ ਆਪਣਾ ਫੁੱਫੜਾ।
ਉਹ ਐਨੇ ਕਿਹੜਾ ਕੁਛ ਬਣ ਕਰਕੇ ਨਹਾਵਾਂ ਮੈਂ ਘਰੇ ਖੁਸ਼ਖਬਰੀ
ਹੋਰ
ਅੱਛਾ ਹਾਂ
ਦਵੇਂ, ਹਾਂ ਮੈਂ ਆਹ ਕੰਮ ਕਰ ਚਲਾ ਲਿਆ।
ਇਹ ਮੜਾ ਤੂੰ ਹੀ ਦੇਖ ਲਈ, ਮੈਂ ਚੱਲ ਐ ਫਿਰ ਕਹੂਗਾ ਵੀ ਵਿੱਚ ਪੰਗੇ ਉਡਾਉਂਦਾ ਵੀ ਕੀ ਕਰਦਾ ਕੀ ਨਾ।
ਹੂੰ
ਕੱਲ੍ਹ ਨੂੰ ਨਹੀਂ ਮੈਨੂੰ ਮਿਹਣੇ ਮਾਰਿਆ ਕਰੂਗਾ ਵੀ ਮੇਰਾ ਕੰਮ ਇਹਨੇ ਨਹੀਂ ਹੋਣ ਦਿੱਤਾ ਕੋਈ।
ਉਹ ਕਾਹਨੂੰ ਬਾਈ ਯਾਰ, ਬਾਈ ਤੂੰ ਵੀ ਨਾ ਘਰੇ ਗੱਲ ਕਰੀ ਚੰਗਾ ਕੋਈ।
ਕੋਈ ਕੋਈ ਨਹੀਂ, ਸਾਡਾ ਤਾਂ ਇੱਕ ਵਾਰੀ ਦੇਣੇ ਆ ਦੇ ਦਾਂਗੇ ਭਾਈ, ਗਾਹਾਂ ਤੇਰੀ ਮਰਜ਼ੀ ਆ ਕੀ ਕਰਦਾ ਕੀ ਨਹੀਂ।
ਹੂੰ
ਹਾਂ
ਕੋਈ ਗੱਲ ਨਹੀਂ ਹੋਈ।
ਉਹ
ਕੋਈ ਨਾ,
ਉਹ ਮੁੰਡਿਆ ਆਏ ਆ
ਕੁਛ ਨੂੰ ਕਰਕੇ ਨਹਾਊ ਇਹ।
ਬਸ ਘਰੇ ਤਾਂ ਜਮੀ ਨਾ ਜ਼ਿਕਰ ਕਰੋ ਫੁੱਫੜਾ ਜੀ,
ਪੈਸੇ ਦਾ ਕੋਈ ਗੱਲ ਨਹੀਂ, ਪੈਸੇ ਦੇ ਦਾਂ, ਪੈਸੇ ਨਾਲ ਥੋੜੀ ਵਰਤਣਾ, ਪਰ ਰਿਸ਼ਤੇਦਾਰੀ ਇਹਦੀ ਵੀ ਪੁਰਾਣੀ ਹੈ। ਹੈਂ
ਤਾਂ ਹੀ ਫੁੱਫੜਾ ਤੁਹਾਨੂੰ ਕਹਿਣਾ।
ਬਾ ਇੰਨਾ ਕਹਿਣਾ ਕਿਤੇ ਸੋਚ ਸਮਝ ਕੇ ਲਾਈ ਤੂੰ, ਐਂ ਦੇਖ ਲਈ ਸਾਰਾ ਦਿਨ।
ਹਾਂ ਤੇ ਸੋਚ ਸਮਝ ਕੇ ਚਲਾਈ। ਮੈਂ ਦੇਖਾ ਤੇਰਾ ਵੱਡਾ ਭਰਾ ਬੈਠਾ ਹੈ, ਪੈਸਿਆਂ ਦੀ ਕੋਈ ਗੱਲ ਨਹੀਂ, ਪੈਸੇ ਤੈਨੂੰ ਮਿਲ ਜਾਣਗੇ, ਪਰ ਗਾਂਹ ਨੂੰ ਗਾਂਹ ਫਿਰ ਉਹ ਘ- ਘਰੇ ਗੱਲ ਪਤਾ ਲੱਗ ਜੇ ਬੁੜੀਆਂ ਨੂੰ ਆਖਣ ਭਾਈ ਬਾਈ ਤੇਰੀ ਮਾਂ ਮੈਨੂੰ ਲੜੇ, ਬਾਈ ਤੂੰ ਆਹ ਕੀ ਕਰਿਆ।
ਠੀਕ ਹੈ ਨਾ ਬਾਬਾ, ਬਸ ਫੁੱਫੜਾ ਇੱਕ ਮਹੀਨੇ ਤਾਈਂ ਮੋੜ ਦੂੰ ਮੈਂ ਤੇਰੇ ਪੈਸੇ,
ਹਾਂ
ਚੱਲ
ਜ਼ਰੂਰਤ ਵਾਲੀ ਹੈ ਬਸ ਹੁਣ।
ਚੱਲ ਕੋਈ ਗੱਲ ਨਹੀਂ, ਦੇਖਦੇ ਆ ਫਿਰ।
ਕੋਈ ਨਹੀਂ, ਦੇਖਦੇ ਆ, ਆਪਣਾ ਪੱਧਰ ਮਿੱਟੀ ਪਾਈ ਜਾਂਦੇ ਨੇ, ਉਹ ਦੇਖ
ਹਾਂ
ਚੱਲ ਮੈਂ ਇੱਧਰ ਜਾਇਆ ਫੁੱਫੜਾ, ਕੋਈ ਗੱਲ ਨਹੀਂ।
ਕੇ ਆਉਣੇ ਆ। ਜਾ ਤੂੰ ਕਰ ਆਪਦਾ ਕੰਮ।
ਠੀਕ ਹੈ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਜਿਹੜੇ ਸਾਨੂੰ ਸਾਡੇ ਪਿਆਰੇ ਦੋਸਤ ਮਿੱਤਰ ਕਮੈਂਟ ਕਰਦੇ ਸੀ, ਉਹਨਾਂ ਦਾ ਨਾਮ ਬੋਲਣਾ ਚਾਹੁੰਦੇ ਜੀ। ਸਭ ਤੋਂ ਪਹਿਲਾਂ ਨਿਸ਼ਾਨ ਸਿੰਘ ਜੀ। ਨਿਸ਼ਾਨ ਸਿੰਘ ਜੀ, ਬੇਨਤੀ ਹੈ ਵੀ ਆਪਣੇ ਪਿੰਡ ਦਾ ਨਾਮ ਜ਼ਰੂਰ ਲਿਖਿਆ ਕਰੋ। ਸਿੱਧੂ ਜਾਨ, ਤੁਸੀਂ ਵੀ ਆਪਣੇ ਪਿੰਡ ਦਾ ਨਾਮ ਜ਼ਰੂਰ ਲਿਖੋ ਜੀ। ਰਾਜਵੀਰ ਸਿੰਘ ਫਰੀਦਕੋਟ ਤੋਂ ਜੀ। ਰਸ਼ਦੀਪ ਕੌਰ, ਅਮਰਜੀਤ ਸਿੰਘ, ਜਸਪ੍ਰੀਤ ਸਿੱਧੂ, ਸੁਖਪਾਲ ਕੌਰ, ਜਸਕਰਨਦੀਪ ਕੌਰ ਜੱਟ ਵਾਲਿਆਂ ਵਾਲੀ, ਪਲੀਜ਼ ਆਪਣਾ ਨਾਮ ਜ਼ਰੂਰ ਲਿਖਦਿਆ ਕਰੋ। ਸੁਖਚੈਨ ਸਿੰਘ, ਬਲਵਿੰਦਰ ਸਿੰਘ ਮੰਡੇਰ, ਧੰਨਵਾਦ ਜੀ ਤੁਹਾਡਾ। ਪਾਲਾ ਸਿੰਘ, ਰੂਪ ਕੌਰ ਚੱਕ ਫਤਿਹ ਸਿੰਘ ਵਾਲਾ ਜੀ। ਪ੍ਰੀਤ ਜੋਸ਼ੀ, ਕਮਲ ਸਿੰਘ ਜੀ। ਕਮਲ ਸਿੰਘ ਪਲੀਜ਼ ਆਪਣੇ ਏਰੀਆ ਦਾ ਨਾਮ ਜ਼ਰੂਰ ਲਿਖਦਿਆ ਕਰੋ। ਜਸਪ੍ਰੀਤ ਸਿੰਘ ਫਨੀ ਜੱਟੀ, ਜਗਸੀਰ ਸਿੰਘ। ਜਗਸੀਰ ਸਿੰਘ ਜੀ, ਤੁਹਾਡਾ ਬਹੁਤ ਧੰਨਵਾਦ। ਤੇਰਾ ਮੁੰਡਾ ਖਰਾਬ ਕਰਾ ਰਿਹਾ ਮੇਰਾ। ਅਜੀਤਵੀਰ ਸਿੰਘ ਜੀ। ਅਜੀਤਵੀਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਟਾਈਮ ਟੂ ਟਾਈਮ ਕੱਢ ਕੇ ਜ਼ਰੂਰ ਕਮੈਂਟ ਕਰਦੇ ਹੋ। ਹੈਰੀ ਧਾਲੀਵਾਲ, ਮੇਵਾ ਸਿੰਘ, ਸਤਵੀਰ ਕੌਰ ਮਾਨਸਾ, ਧੰਨਵਾਦ ਜੀ ਤੁਹਾਡਾ। ਬੇਅੰਤ ਸਿੱਧੂ, ਅਜੇ ਕੁਮਾਰ। ਅਜੇ ਕੁਮਾਰ ਜੀ, ਤੁਸੀਂ ਸਾਡੇ ਨਾਲ ਨਵੇਂ ਜੁੜੇ ਹੋ, ਤੁਹਾਡਾ ਬਹੁਤ ਸ਼ੁਕਰੀਆ, ਆਪਣੇ ਏਰੀਆ ਦਾ ਨਾਮ ਜ਼ਰੂਰ ਲਿਖਿਆ ਕਰੋ। ਧੰਨਵਾਦ ਜੀ।